ਚੱਕ ਦੋ ਚੱਕ ਦੋ ਪੱਲੜ। ਐ ਭਾਈ, ਆਏ ਹਾਏ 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 ਹਾਏ, ਮਾਦੋ ਇਹ ਆ ਜੀ Stallion ਮਾਦੋ। ਕੀ ਡਿਟੇਲ ਹੈ ਇਹਦੀ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਪਹਿਲਾਂ ਤੁਸੀਂ ਦਰਸ਼ਨ ਕਰੋ। ਸਾਰਾ ਪੁਰਾਣਾ ਕਲਚਰ ਦੇਖੋ ਤੁਸੀਂ ਹਨਾ, ਉਦਾਂ ਹੀ ਹਾਰੇ ਬਣਾਏ ਹੋਏ ਆ, ਉਦਾਂ ਹੀ ਸਾਰਾ।
ਕੋਲ ਇੱਥੇ। ਹਾਂ ਹਾਂ, ਇਹਦੇ ਕੱਢਦਾ ਦੁੱਧ, ਫਿਰ ਇਹਨੂੰ ਕੱਢ ਕੇ ਹੌਲੀ ਹੌਲੀ ਇਹ 5-6 ਘੰਟੇ ਪਿਆ ਰਹਿੰਦਾ ਹੈ।
ਓਕੇ, ਪੂਰਾ ਬਾਈ ਨੇ ਅੰਦਰ ਚਿੜੀਆ ਘਰ ਹੀ ਬਣਾ ਰੱਖਿਆ ਬਾਈ। ਤੇ ਤੁਸੀਂ ਵੀ ਯਾਰ ਇੱਕ ਵਾਰੀ ਜ਼ਰੂਰ ਗੇੜਾ ਮਾਰਿਓ, ਫੋਟੋ ਵੀਡੀਓ ਨੂੰ ਤੁਹਾਨੂੰ ਕੋਈ ਜਵਾਬ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਨਵੇਂ ਬਲੌਗ ਦੇ ਵਿੱਚ ਤੇ ਨਾਲ ਮੇਰੇ ਸੰਦੀਪ ਵੀਰ। ਹੋਰ ਵੀਰੇ ਠੀਕ ਠਾਕ ਹੋ?
ਹਾਂਜੀ ਦਵਿੰਦਰ ਵੀਰੇ ਠੀਕ ਹੈ।
ਤੇ ਆਪਣੀ ਲੋਕੇਸ਼ਨ ਕੀ ਹੈ ਉਰੇ ਦੀ?
ਲੋਕੇਸ਼ਨ ਆਪਾਂ ਨਾਭਾ ਪਟਿਆਲਾ ਰੋਡ ਤੇ ਆ ਵੀਰੇ,
ਨਾਭੇ ਤੋਂ ਪਟਿਆਲੇ ਜਿਹੜਾ ਬਾਈ ਰੋਡ ਜਾਂਦਾ, ਉੱਥੇ ਬਾਈ ਦਾ ਫਾਰਮ ਬਣਿਆ ਹੋਇਆ।
ਰੌਣੀ।
ਤੇ ਮੈਨੂੰ ਲੱਗਦਾ ਵੀ ਪਹਿਲਾਂ ਇਸ ਫਾਰਮ ਦਾ ਕਦੇ ਬਲੌਗ ਨਾ ਆਇਆ ਹੋਵੇ ਆਪਣੇ ਚੈਨਲ ਤੇ, ਤਾਂ ਬਾਈ ਪਹਿਲੀ ਵਾਰੀ ਆਉਣ ਲੱਗਿਆ। ਤੇ ਵੀਰੇ ਉਹਨਾਂ ਕੋਲੇ ਬਹੁਤ ਚੰਗਾ ਘੋੜਾ ਰੱਖਿਆ ਹੋਇਆ, ਕਿਹੜੀ ਬਲੱਡ ਲਾਈਨ ਦਾ ਸਾਰੀ ਗੱਲਬਾਤ ਕਰਾਂਗੇ। ਤੇ ਆਪਾਂ ਸਾਰੇ ਫਾਰਮ ਦੇ ਆਪਾਂ ਜਾਨਵਰ ਦਿਖਾ ਦੇਣੇ ਅੱਜ, ਠੀਕ ਆ?
ਹਾਂਜੀ ਆ ਜਾਓ।
ਤੇ ਸਟਾਰਟਿੰਗ ਤੋਂ ਚੱਲਦੇ ਆ ਬਾਈ। ਤੇ ਇੱਧਰ ਤੁਹਾਨੂੰ ਮੇਰੇ ਖੱਬੇ ਪਾਸੇ ਡੌਗ ਦਿਖ ਰਹੇ ਨੇ, ਇਹਨਾਂ ਬਾਰੇ ਗੱਲਬਾਤ ਕਰਦੇ ਆਪਾਂ ਪਹਿਲਾਂ। ਲੈ ਵੀ ਸਭ ਤੋਂ ਪਹਿਲਾਂ ਜਿਹੜੇ ਇਹਨਾਂ ਨੇ ਸ਼ੌਂਕ ਨਾਲ ਪਾਲੇ ਹੋਏ ਆ ਜਾਨਵਰ ਡੌਗ, ਇਹ ਕਰਦੇ ਆ ਸਵਾਗਤ। ਬਾਈ ਦਾ ਨੰਬਰ ਵੀ ਦਵਾਂਗੇ ਜੇ ਕਿਸੇ ਵੀਰ ਨੇ ਫਾਰਮ 'ਚ ਆਉਣਾ ਹੋਇਆ। ਵੈਸੇ ਤਾਂ ਬੰਨੇ ਵੇ ਹੁੰਦੇ ਆ, ਪਰ ਇੱਕ ਵਾਰੀ ਤੁਸੀਂ ਫੋਨ ਕਰ ਲਿਓ। ਵੀਰੇ ਕਿਹੜੀ ਬਰੀਡ ਆ ਇਹ?
ਇਹ ਬਾਈ ਜੀ ਪਾਕਿਸਤਾਨੀ ਬੁੱਲ।
ਪਾਕਿਸਤਾਨੀ ਬੁਲੀ ਹੈ ਨਾ? ਮੇਲ ਆ ਇਹ?
ਹਾਂਜੀ ਮੇਲ ਆ, ਸਟੱਡ ਆ ਜੀ।
ਸਟੱਡ ਆ ਬਾਈ? ਕੀ ਨਾਮ ਆ ਜੀ ਇਹਦਾ?
ਇਹਦਾ ਨਾਮ ਬੱਗਾ ਜੀ।
ਤੇ ਬੱਗੇ ਦੀ ਬਾਈ ਖਾਨਦਾਨ ਦੀ ਗੱਲ ਕਰੀਏ?
ਬੱਗਾ ਵੀਰ ਜੀ ਕਾਲੀ ਗਿੱਲ ਬਾਈ ਜੀ ਲਵੇ ਅਬਦੁਲ ਹੁੰਦਾ ਸੀਗਾ, ਉਹਦਾ ਗ੍ਰੈਂਡਸਨ ਆ ਜੀ।
ਹਾਂਜੀ, ਉਹ ਆਪਣਾ ਪਿੰਜਰੇ 'ਚ ਬੈਠਿਆ ਦੂਜਾ ਜਿਹੜਾ, ਉਹ ਇਸੇ ਦਾ ਬੱਚਾ।
ਉਹ ਬੱਚਾ ਵੀਰੇ ਇਹਦਾ। ਹਾਂਜੀ ਹਾਂਜੀ
ਲੈ ਵੀ ਰਿਜ਼ਲਟ ਵੀ ਤੁਹਾਨੂੰ ਦਿਖਾ ਦਿੰਦੇ ਆ ਵੀਰੇ। ਜਾਣੀ ਕਿ ਜਿਵੇਂ ਇਹ ਵਾਈਟ ਆ ਹਨਾ, ਤੇ ਉਹ ਬਰਾਊਨ ਆ, ਤੇ ਇਹਦੀ ਮਦਰ ਕਿਹੜੀ ਸੀਗੀ ਉਹਦੀ?
ਹਾਂਜੀ ਹਾਂਜੀ। ਇਹਦੀ ਮਦਰ ਬਲੈਕ ਸੀਗੀ ਜੀ ਉਹਦੀ।
ਬਲੈਕ ਸੀਗੀ, ਬਲੈਕ ਤੋਂ ਬਰਾਊਨ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਇਹ ਕੀ ਫੀਸ ਵਗੈਰਾ ਜੇ ਆਪਾਂ ਸਟੱਡ ਸਰਵਿਸ ਲਈ ਓਪਨ ਕਰਦੇ ਆ?
ਇਹ ਵੀਰ ਜੀ ਵੈਸੇ ਤਾਂ ਕੋਈ ਲੋਕਲ ਹੋਵੇ ਆਪਣਾ ਬ੍ਰਦਰ ਹਨਾ, ਉਹਦਾ ਆਪਾਂ ਬੱਚੇ ਤੇ ਛੱਡ ਦਿੰਦੇ ਆ।
ਓਕੇ,
ਜੇ ਕੋਈ ਦੂਰੋਂ ਹੋਵੇ ਉਹ ਤਾਂ ਆਪਾਂ ਚੈੱਕ ਲੈ ਲੈਂਦੇ ਆ। ਚੈੱਕ ਬੰਦਾ ਦੇ ਜੇ 25,000 ਦਾ ਦੇ ਜੇ, 35,000 ਦਾ ਦੇ ਜੇ, ਤੇ ਬੱਚਾ ਦੇ ਜਾਵੇ, ਚੈੱਕ ਲੈ ਜਾਵੇ।
ਠੀਕ ਹੈ, Okay okay okay. ਖੁੱਲੀ ਡੁੱਲੀ ਜਗ੍ਹਾ ਪੂਰੀ, ਗਾਵਾਂ ਰੱਖੀਆਂ ਹੋਈਆਂ ਨੇ, HF Thar park. ਬਾਕੀ ਬਈ ਬਰੀਡ ਬਾਈ ਦੱਸਦਾ ਸੀਗਾ, ਤੇ ਜਾਣੀ ਕਿ ਮੈਂ ਗਾਵਾਂ ਦੇ ਵਿੱਚ ਹਨਾ, ਤੁਹਾਨੂੰ ਪਤਾ ਵੀ ਘੋੜੇ ਵਾਲੇ ਜ਼ਿਆਦਾਤਰ ਬਲੌਗ ਲੈ ਕੇ ਆਉਂਦੇ ਆਪਾਂ। ਤੇ ਬਾਕੀ ਅੱਜ ਤੁਹਾਨੂੰ ਮੈਂ ਸੋਚਦਾ ਵੀ ਸਾਰਾ ਕੁਝ ਹੀ ਦਿਖਾਈਏ, ਕਿਉਂਕਿ ਆਪਣੇ ਬਲੌਗ ਗਾਵਾਂ ਦੇ ਸ਼ੌਕੀਨ ਵੀ ਬੰਦੇ ਦੇਖਦੇ ਆ, ਕੁੱਕੜਾਂ ਦੇ ਸ਼ੌਕੀਨ ਵੀ ਦੇਖਦੇ ਆ, ਕਬੂਤਰ ਵਾਲੇ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਆ। ਤੇ ਆ ਬੁੱਲ ਦੀ ਗੱਲ ਕਰਦੇ ਆ, ਆਜੋ ਜੀ। ਇਹਦੀ ਕੀ ਨਸਲ ਆ ਬਾਈ?
ਇਹ ਮੋਰਾ ਨਸਲ ਦਾ ਬੁੱਲ ਆ ਵੀਰ ਜੀ, ਤੇ ਲక్ష్ਮੀ ਡੈਰੀ ਫਾਰਮ ਵਾਲਿਆਂ ਕੋਲੇ ਬੁੱਲ ਹੁੰਦਾ ਸੀਗਾ ਸਿਕੰਦਰ, ਉਹਦਾ ਬੱਚਾ ਜੀ ਇਹ।
ਹਾਂਜੀ, ਸਿਕੰਦਰ ਦਾ।
ਹਾਂਜੀ ਹਾਂਜੀ।
ਤੇ ਇਹਦੀ ਵੀ ਸਟੱਡ ਸਰਵਿਸ ਓਪਨ ਆ?
ਇਹਦੀ ਓਪਨ ਆ ਜੀ।
ਇਹਦੀ ਕੀ ਫੀਸ ਵਗੈਰਾ?
1000 ਰੁਪਇਆ ਜੀ।
1000 ਰੁਪਿਆ। ਲੈ ਵੀ ਜਮੀ ਜਾਇਜ਼ ਫੀਸ ਆ, 1000 ਰੁਪਿਆ।
ਹਾਂਜੀ।
ਬਾਈ ਇੱਕ ਸੀਮਨ ਤਿਆਰ ਕਰਦੇ ਹੁੰਦੇ ਆ, ਆਪਾਂ ਤਾਂ ਨਹੀਂ ਕਰਨ ਲੱਗੇ ਹਜੇ?
ਨਹੀਂ ਆਪਾਂ ਨਹੀਂ ਵੀਰੇ ਕੀਤਾ।
ਠੀਕ ਆ। ਤੇ ਇੱਧਰ ਬਾਕੀ ਹੋਰ ਆਪਣੇ ਕੋਲੇ ਗਾਵਾਂ ਦੇ ਵਿੱਚ ਕਿਹੜੀ ਕਿਹੜੀ ਬਰੀਡ ਆ ਜਾਂਦੀ ਆ?
ਵੀਰੇ ਗਿਰ ਨੇ, ਸਾਹੀਵਾਲ ਨੇ, ਥਰਪਾਰਕਰ ਨੇ, HF ਹੈ, ਜਰਸੀ ਹੈ, ਕ੍ਰੋਸ ਬਰੀਡ ਆ।
ਠੀਕ ਆ। ਤੇ ਬਾਈ ਜਿਵੇਂ ਅੱਜ ਕੱਲ੍ਹ ਸ਼ੋਅ ਵੀ ਲੱਗਦੇ ਆ ਗਾਵਾਂ ਦੇ, ਲੈ ਕੇ ਜਾਂਦੇ ਹੁੰਦੇ ਆਪਾਂ ਸ਼ੋਅ ਦੇ ਵਿੱਚ?
ਨਹੀਂ ਵੀਰੇ ਟਾਈਮ ਨਹੀਂ ਵੈਸੇ।
ਅੱਛਾ, ਉਹ ਨਹੀਂ ਹੈ, ਠੀਕ ਆ ਬਾਈ। ਵੈਸੇ ਉਰੀ ਸ਼ੌਂਕ ਪੂਰਾ ਕਰ ਲੈਂਦੇ ਆ।
ਜੀ ਜੀ ਹਾਂਜੀ।
ਨਸਲਾਂ ਬਈ ਪੂਰੀਆਂ ਘੈਂਟ ਰੱਖੀਆਂ ਹੋਈਆਂ ਨੇ। ਵੈਸੇ ਤਾਂ ਇਹ ਸ਼ੋਅ ਦੇ ਵਿੱਚ ਲਿਜਾ ਕੇ ਮੈਨੂੰ ਲੱਗਦਾ ਬਾਈ ਨੂੰ ਦਿਖਾਉਣੀਆਂ ਚਾਹੀਦੀਆਂ ਨੇ। ਪੂਰਾ ਬਾਈ ਨੇ ਅੰਦਰ ਚਿੜੀਆ ਘਰ ਹੀ ਬਣਾ ਰੱਖਿਆ ਬਾਈ। ਤੇ ਤੁਸੀਂ ਵੀ ਯਾਰ ਇੱਕ ਵਾਰੀ ਜ਼ਰੂਰ ਗੇੜਾ ਮਾਰਿਓ, ਫੋਟੋ ਵੀਡੀਓ ਨੂੰ ਤੁਹਾਨੂੰ ਕੋਈ ਜਵਾਬ ਨਹੀਂ। ਜਿਵੇਂ ਟਰਕੀ ਫਿਰਦੇ ਆ, ਚਕੋਰ।
ਹੰਸ ਬੱਤਖ ਆ ਗਈ ਆਪਣੀ, ਖਾਕੀ ਬੱਤਖ ਆ ਗਈ।
ਠੀਕ ਹੈ।
ਤੇ ਅਸੀਲ ਨੇ ਵਿੱਚ ਮੁਰਗੇ ਆਪਣੇ ਲਵੇ ਚੰਗੇ।
ਇਹ ਵੀਰੇ ਦੇਸੀ ਖਾਦ ਖੁਰਾਕ ਹੀ ਜ਼ਿਆਦਾਤਰ ਪਾਉਣੇ ਹੋ ਹਨਾ ਤੁਸੀਂ, ਮੈਂ ਦੇਖ ਰਿਹਾ।
ਤੇ ਗਿੰਨੀ ਫੌਲ ਆ ਗਏ। ਹਾਂਜੀ
ਤੇ ਉਹ ਮੁਰਗਾ ਜਿਹੜਾ ਫਿਰਦਾ ਅੱਗੇ ਲੜਾਕੂ ਹੈ।
ਹਾਂਜੀ, ਉਹ ਹਲੇ ਪੱਠਾ ਵੀਰੇ।
ਹਾਂ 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 ਹਾਂ।
ਹਾਂਜੀ, ਨੂਰਾ ਅਸੀਲ ਹੈ।
ਤੇ ਬਾਕੀ ਉਹ ਉੱਪਰ ਬਲੈਕ ਜਿਹੜੇ ਕੜਕਨਾਥ।
ਉਹ ਕੜਕਨਾਥ ਮੁਰਗੀਆਂ ਨੇ। ਹਾਂਜੀ ਹਾਂਜੀ।
Okay okay okay. ਤੇ ਆਪਣਾ ਇਹਦਾ ਕੀ ਪ੍ਰੋਗਰਾਮ ਹੈ? ਸੇਲ ਸੂਲ ਵੀ ਕਰ ਦਿੰਦੇ ਹੁੰਦੇ ਵਿੱਚੋਂ?
ਨਹੀਂ ਵੀਰੇ, ਐਗ ਸੇਲ ਕਰਦੇ ਆ।
ਅੱਛਾ।
ਹਾਂਜੀ।
ਤੇ ਅੰਦਰ ਚੱਲੀਏ ਆਪਾਂ, ਇੱਧਰ ਵੀ ਦਿਖਾਇਆ ਜੀ ਸਾਰੇ। ਸਪੈਸ਼ਲ ਬਾਈ ਇੱਧਰ ਕੱਲਾ ਕੱਲਾ ਕਮਰਾ ਹਨਾ ਕਬੂਤਰਾਂ ਦਾ, ਮੁਰਗਿਆਂ ਦਾ। ਆਹ ਕਰੋ ਦਰਸ਼ਨ। ਆਹ ਦਿਖਾ ਵੀਰੇ ਮੋਰ ਵਰਗਾ ਜਮੀ।
ਇਹ ਠੀਕਰ ਅਸੀਲ ਆ ਵੀਰੇ।
ਕਿਹੜਾ?
ਠੀਕਰ ਅਸੀਲ।
ਠੀਕਰ ਸੀਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਕਿਵੇਂ ਆਪਣਾ ਇਹ ਮੁਰਗੀ ਨਾਲ ਛੱਡਿਆ ਹੋਇਆ, ਇਹਦੇ ਨਾਲ ਇਹਦਾ ਜੋੜਾ?
ਨਹੀਂ, ਇਹਦੇ ਨਾਲ ਦੀ ਵੀਰੇ ਫਿਲਹਾਲ ਇਹਦੇ ਨਾਲ ਦੀ ਮੁਰਗੀ ਤਾਂ ਨਹੀਂ ਮਿਲੀ। ਚਲੋ ਆਪਾਂ ਨੂੰ ਐਵੇਂ ਵੀ ਇਹਦੇ ਬੱਚੇ ਲੈ ਲਈਏ ਆਪਾਂ।
ਹਾਂ। ਅੱਛਾ, ਇੱਕ ਹੀ ਆਪਣੇ ਕੋਲ ਮੁਰਗਾ ਹੁਣ ਇਹ।
ਹਾਂਜੀ, ਇਹ ਮੁਰਗਾ ਇੱਕੋ ਹੀ ਆ। ਹਾਂ ਹਾਂਜੀ ਹਾਂਜੀ ਵੀਰੇ।
ਫੈਂਸੀ ਬਰੀਡ ਆ ਜਾਂਦੀ ਹੈ ਇਹ। ਤੇ ਬਾਈ ਜ਼ਿਆਦਾਤਰ ਮੈਂ ਜਗਰਾਵਾਂ ਜਦੋਂ ਮੁਕਤਸਰ ਆਪਾਂ ਜਾਂਦੇ ਹਾਂ ਹਨਾ, ਉੱਥੇ ਵੇਖਦੇ ਹੁੰਦੇ ਆ ਇਹ ਚੀਜ਼ਾਂ। ਇਹ ਸਾਰਾ ਕੁਝ ਹੀ ਬਾਈ ਨੇ ਉਰੇ ਰੱਖਿਆ ਹੋਇਆ। ਆਪਣਾ ਵੀ ਫਾਰਮ ਤਿਆਰ ਹੋ ਲੈਣ ਦੋ, ਸਾਰਾ ਕੁਝ ਆਪਾਂ ਵੀ ਸ਼ੌਂਕ ਪੂਰਾ ਕਰਨਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਉਹ ਸਰਾਜੇ ਕਬੂਤਰ ਆ ਗਏ।
ਹਾਂਜੀ ਹਾਂਜੀ।
ਇਹ ਕਿਵੇਂ ਬਾਈ, ਇਹਨਾਂ ਤੋਂ ਬਰੀਡਿੰਗ ਵੀ ਕਰਵਾਉਂਦੇ ਹੋ ਤੁਸੀਂ?
ਨਹੀਂ, ਬਰੀਡਿੰਗ ਬੱਚੇ ਹੋ ਜਾਣ ਤਾਂ ਹੋ ਜਾਣ ਵੀਰੇ, ਸੇਲ ਨਹੀਂ ਕੀਤੇ ਕਦੇ, ਜਿੰਨੇ ਕੁ ਹੈਗੇ ਨੇ ਬਸ ਇਹੀ ਨੇ, ਸ਼ੌਕੀਆ ਨੇ।
ਹੂੰ। ਤੇ ਕੇਅਰ ਕਿੰਨੀ ਕੁ ਭਾਲਦੇ ਆ ਸੰਦੀਪ ਵੀਰੇ ਸਾਰੇ ਜਣ?
ਕੇਅਰ ਵੀਰੇ ਬਹੁਤ ਆ। ਇਹਨਾਂ ਦਾ ਪਾਣੀ ਰੋਜ਼ ਸਾਫ਼ ਕਰਨਾ ਪੈਂਦਾ, ਫੀਡ ਰੋਜ਼ ਦੇਖਣੀ ਪੈਂਦੀ ਆ।
ਹਾਂ। ਤੇ ਅੱਜ ਗਰਮੈਸ਼ ਵਾਸਤੇ ਬੱਲਮ ਵਗੈਰਾ ਲਾਏ ਹੋਏ ਆ ਹਨਾ ਹੁਣ।
ਹਾਂ, ਉਹ ਲਾਉਣੇ ਪੈਂਦੇ ਨੇ ਵੀਰੇ।
ਠੀਕ ਆ। ਇਹ ਠੰਡ ਜ਼ਿਆਦਾ ਮੰਨਦੇ ਆ ਜਾਂ ਗਰਮੀ ਜ਼ਿਆਦਾ ਮੰਨਦੇ ਹੁੰਦੇ ਆ?
ਠੰਡ ਮੰਨਦੇ ਨੇ ਵੀਰੇ।
ਠੰਡ ਜ਼ਿਆਦਾ ਮੰਨਦੇ ਆ।
ਇਹ ਜੀ ਆਪਣੇ ਟਰਕੀ ਨੇ।
ਠੀਕ ਹੈ, ਸਾਰੇ ਟਰਕੀ ਆ ਗਏ।
ਹਾਂਜੀ, ਵਿੱਚ ਮੁਰਗੀਆਂ ਨੇ, ਟਰਕੀ ਨੇ।
ਵਾਈਟ ਬਲੈਕ ਦੋਨੋਂ ਟਰਕੀ ਆ ਗਏ।
ਤੇ ਆਹ ਮੈਡੇਗਾਸਕਰ ਦੇ ਅਸੀਲ ਆ।
ਅੱਛਾ ਜੀ,
ਹਾਂ, ਇਹ ਉੱਥੇ ਦੀ ਬਰੀਡ ਆ ਮੈਡੇਗਾਸਕਰ ਦੀ, ਜਿਹਨੂੰ ਵੀਅਤਨਾਮ ਵੀ ਕਹਿੰਦੇ ਨੇ, ਮੈਡੇਗਾਸਕਰ।
ਠੀਕ ਹੈ ਠੀਕ ਹੈ ਠੀਕ ਹੈ। ਇਹ ਫਿਰ ਸ਼ਾਮ ਨੂੰ ਸਾਰੇ ਖੁੱਲੇ ਰਹਿੰਦੇ ਆ ਵੀਰੇ ਜਾਂ ਆਪਣੇ ਆਪਣੇ ਕਮਰਿਆਂ 'ਚ ਵੜ ਜਾਂਦੇ ਆ?
ਨਾ, ਅੰਦਰ ਆਪਦੇ ਆਪਦੇ ਕੇਜ 'ਚ ਚਲੇ ਜਾਂਦੇ ਨੇ ਆਪਣੇ ਆਪ, ਜਿਵੇਂ ਹੁਣ ਉਹ ਚਲਾ ਗਿਆ।
ਹਾਂ, ਖੋਲ ਸਵੇਰੀ ਦਿੰਦੇ ਹੋ?
ਹਾਂਜੀ, ਸਵੇਰੇ ਖੋਲ ਲੈਂਦੇ ਆ। ਇਹ ਖਰਗੋਸ਼ ਨੇ।
ਆਹ ਖਰਗੋਸ਼ ਆ ਗਏ। ਖਰਗੋਸ਼ ਦੇ ਨਾਲ ਬੱਤਖ ਛੱਡ ਰੱਖੀ ਆ।
ਇਹ ਅੰਨੀ ਆ ਵੀਰੇ ਦੋਨੋਂ ਹੀ ਅੱਖਾਂ ਤੋਂ।
ਅੱਛਾ,
ਹਾਂ, ਇਹ ਐਕਸੀਡੈਂਟਲੀ ਅੰਨੀ ਹੋ ਗਈ ਵਿਚਾਰੀ, ਤੇ ਇਹਨੂੰ ਬਾਹਰ ਦੂਏ ਪਕਸ਼ ਮਾਰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਤਾਜ ਅਸੀਲ ਦੇ ਬੱਚੇ ਨੇ ਵੀਰੇ।
ਇਹ ਕਿੰਨੇ ਬੱਚੇ ਆ?
ਇਹ 9 ਨੇ ਜੀ।
ਇਹ ਇਹਨਾਂ ਦੀ ਨੇ ਦੋਨਾਂ ਦੇ ਵੀਰੇ?
ਹਾਂਜੀ, ਇਹਨਾਂ ਦੇ ਤੇ ਉਹ ਵਾਲੇ ਮੁਰਗੇ ਨੇ।
ਠੀਕ ਆ। ਆਹ ਮੁਰਗਾ, ਇਹ ਦੋਨੋਂ ਮੁਰਗੀਆਂ ਨੇ। ਇਹ ਆ ਗਏ ਤਾਜ, ਤਾਜ ਅਸੀਲ।
ਹਾਂਜੀ,
ਜ਼ਿਆਦਾਤਰ ਵੀਰੇ ਜਿਹੜੀ ਫਾਈਟ ਹੁੰਦੀ ਹੁੰਦੀ ਆ ਇਹੀ ਮੁਰਗਿਆਂ ਦੀ ਹੁੰਦੀ ਹੁੰਦੀ ਆ?
ਇਹ ਤਾਜ ਹੀ ਕਰਦਾ। ਹਾਂਜੀ, ਉਹ ਬੜੇ ਤਗੜੀ ਬਲੱਡ ਲਾਈਨ ਤੋਂ ਆ ਵੀਰੇ।
ਅੱਛਾ। ਲੈ ਵੀ ਬਰੀਡਿੰਗ ਤੇ ਵੀ ਪੂਰਾ ਕੰਮ ਕਰਦੇ ਆ। ਕੱਲਾ ਕੱਲਾ ਸ਼ਿਕਾਰੀ ਉੱਪਰ ਛੱਡ ਰੱਖਿਆ, ਬੱਚਾ ਫਿਰਦਾ ਛੋਟਾ ਜਿਹਾ ਇਹਦੇ ਨਾਲ।
ਹਾਂਜੀ,
ਇਹ ਆ ਗਏ ਕੜਕਨਾਥ, ਜਮੀ ਜੈਡ ਬਲੈਕ ਹੁੰਦੇ ਆ ਜਿਹੜੇ।
ਜੇ ਕਿਸੇ ਵੀਰ ਨੇ ਕੜਕਨਾਥ ਮੁਰਗਾ ਮੁਰਗੀ ਜਾਂ ਬਈ ਇਹਨਾਂ ਦੇ ਆਂਡੇ ਲੈਣੇ ਹੋਣ ਤਾਂ ਸੰਦੀਪ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ। ਲੋਕੇਸ਼ਨ ਆ ਪਟਿਆਲਾ।
ਇਹ ਵੀਰੇ ਆਪਣੇ ਬੱਗੇ ਦਾ ਰਿਜ਼ਲਟ ਹੈ ਜੀ।
ਇਹ ਬੱਗੇ ਦਾ ਰਿਜ਼ਲਟ ਆ ਗਿਆ।
ਇਹਦੀ ਮਾਂ ਵੀ ਬਲੈਕ ਸੀ, 7 ਮਹੀਨੇ ਦਾ ਜੀ।
ਇਹ ਵੀ ਬੱਗੇ ਦਾ ਰਿਜ਼ਲਟ ਹੈ।
ਇਹ ਵੀ ਬੱਗੇ ਦਾ ਰਿਜ਼ਲਟ ਹੈ ਜੀ। ਆ ਜਾਓ।
ਜ਼ਿਆਦਾਤਰ ਤਾਂ ਫਿਰ ਉਹਦੀ ਖਾਨਦਾਨ ਇਕੱਠਾ ਕਰ ਰੱਖਿਆ ਤੁਸੀਂ।
ਹਾਂਜੀ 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 ਹਾਂਜੀ
ਤੇ ਵੀਰੇ ਜਿਵੇਂ ਤੁਹਾਨੂੰ ਜ਼ਿਆਦਾਤਰ ਪਾਕਿਸਤਾਨੀ ਬੁਲੀ ਦਾ ਸ਼ੌਂਕ ਆ ਹਨਾ, ਤੇ ਸਟੱਡ ਨੂੰ ਆਪਾਂ ਬੱਚੇ ਨੂੰ ਜਦੋਂ ਤਿਆਰ ਕਰਦੇ ਆ ਉਹਨੂੰ ਕਿੰਨੇ ਟਾਈਮ ਬਾਅਦ ਆਪਾਂ ਨੂੰ ਮੀਟਿੰਗ ਲਈ ਛੱਡਣਾ ਚਾਹੀਦਾ?
ਜੀ, ਹਾਂਜੀ ਜੀ। ਉਹਨੂੰ ਵੀਰ ਜੀ ਆਪਾਂ ਨੂੰ 1.5 ਸਾਲ ਤੋਂ ਬਾਅਦ ਛੱਡਣਾ ਚਾਹੀਦਾ ਜੀ।
ਵੀ ਘੱਟੋ ਘੱਟ 1.5 ਸਾਲ ਚਾਹੀਦਾ।
ਹਾਂਜੀ ਹਾਂਜੀ, ਉਹ ਮੈਚੁਰ ਹੋ ਜਾਂਦਾ ਇੱਕ ਤਾਂ ਨਾ, ਹਾਈਟ ਕੱਢ ਜਾਂਦਾ ਜਿੰਨੀ ਉਹਨੇ ਕੱਢਣੀ ਹੁੰਦੀ ਆ।
ਹਾਂ, ਓਕੇ। ਤੇ ਇਹਨਾਂ ਦੀ ਸਪੈਸ਼ਲ ਡਾਈਟ ਹੁੰਦੀ ਆ ਆਮ ਕੁੱਤਿਆਂ ਨਾਲੋਂ ਬਾਈ?
ਤੇ ਨਹੀਂ ਵੀਰੇ, ਪਾਉਣ ਵਾਲੇ ਚਿਕਨ ਪਾਈ ਜਾਂਦੇ ਨੇ, ਮਟਨ ਪਾਈ ਜਾਂਦੇ ਨੇ, ਰੋਟੀ ਤੇ ਵੀ ਪਲ ਜਾਂਦੇ ਨੇ, ਦੁੱਧ ਵੀ, ਬਸ ਐਵੇਂ ਵੀ ਖੁਰਾਕ ਜ਼ਰੂਰ ਚਾਹੀਦੀ ਹੈ ਇਹਨੂੰ, ਉੱਦਾਂ ਹੀ ਲੱਗ ਜਾਣ।
ਹੂੰ ਵੀ ਜਿਵੇਂ ਲਾਵਾਂਗੇ ਉਦਾਂ ਹੀ ਲੱਗ ਜਾਣਗੇ ਵੀ, ਪਰ ਖੁਰਾਕ ਜ਼ਰੂਰ ਚਾਹੀਦੀ ਆ।
ਹਾਂਜੀ ਹਾਂਜੀ ਹਾਂਜੀ।
ਆਹ ਇੱਧਰ ਕੱਲੀ ਛੱਡ ਰੱਖੀ ਹੈ ਇਹ ਵੀ।
ਇਹ ਮੁਨਸ਼ੀ ਹੈ ਜੀ ਸਾਡਾ।
ਅੱਛਾ, ਇਹ ਡੌਗ ਆ ਨਾ ਮੇਨ।
ਇਹ ਸਟੇ ਡੌਗ ਆ ਵੀਰੇ, ਇਹਨੂੰ ਗੁੱਟੂ ਤੋਂ ਛੱਡ ਗਏ ਸੀ ਤੇ ਮੈਂ ਚੁੱਕ ਲਿਆ।
ਹਾਂ, ਅੱਛਾ,
ਤੇ ਹਾਂਜੀ, ਇਹ ਸਾਰਿਆਂ ਨਾਲੋਂ ਸਿਆਣਾ ਵੀਰੇ ਇਹਨਾਂ ਨੂੰ।
ਠੀਕ ਹੈ, ਠੀਕ ਹੈ ਜੀ। ਅੱਖਾਂ ਕਿੰਨੀਆਂ ਸੋਹਣੀਆਂ ਨੇ ਇਹਦੀਆਂ। ਅੱਛਾ, ਇਹਨੂੰ ਮੁਨਸ਼ੀ ਕਹਿੰਦੇ ਆ ਬਾਈ।
ਹਾਂਜੀ, ਜੇ ਹੁਣ ਨੂੰ ਬਾਹਰ ਹੁੰਦਾ ਤੁਹਾਨੂੰ ਅੰਦਰ ਕਰਵਾ ਦਿੰਦਾ ਇਹ।
ਠੀਕ ਆ, ਮੈਨੂੰ ਤਾਂ ਬਹੁਤ ਡਰ ਲੱਗਦਾ ਵੀਰ ਇਹਨਾਂ ਤੋਂ।
ਨਹੀਂ,
ਲੈ ਵੀ ਹੁਣ ਆਇਆ ਆਪਾਂ ਘੋੜੀਆਂ ਕੰਨੀ, ਘੋੜੀਆਂ ਦੀ ਲੈਂਦੇ ਆ ਡਿਟੇਲ ਸਾਰੀ।
ਇਹ ਆ ਜੀ ਰੂਹੀ, ਇਹ ਬਸ਼ੇਰੀ ਆ ਜੀ।
ਇਹ ਨੀਲੀ ਵਛੇਰੀ ਹੈ, ਇਹਦੇ ਖਾਨਦਾਨ ਬਾਰੇ ਗੱਲਬਾਤ ਕਰਦੇ ਆ।
ਹਾਂਜੀ,
ਤੇ ਬਾਈ ਜ਼ਿਆਦਾਤਰ ਜਿਹੜੀਆਂ ਆਪਾਂ ਵੀਡੀਓ ਅੱਜ ਬਣਾ ਰਹੇ ਹਾਂ, ਬਾਈ ਨੂੰ ਪੁੱਛ ਲਿਓ ਇਹਨਾਂ ਦੇ ਵਿੱਚੋਂ ਹਨਾ। ਤੇ ਸਾਰੇ ਜਾਨਵਰ ਸੇਲ ਵੀ ਆ, ਸੇਲ ਵੀ ਨਹੀਂ ਹੈਗੇ। ਜੋ ਬਾਈ ਨੇ ਸੇਲ ਕਰਨੇ ਉਹ ਤੁਹਾਨੂੰ ਦੱਸ ਦੇਣਗੇ। ਤੇ ਇਹ ਆ ਗਈ ਆਪਣੀ ਇਹਨਾਂ ਦੀ ਫਿਲੀ। ਕਿੰਨੀ ਏਜ ਆ ਵੀਰੇ?
ਇਹ ਦੋ ਦੰਦ ਹੋ ਗਈ ਵੀਰੇ।
ਦੋ ਦੰਦ ਲੱਗ ਗਈ। ਇਹਦਾ ਪਿਓ ਕਿਹੜਾ?
ਹਾਂਜੀ, ਇਹਦਾ ਸਾਰੰਗ ਆ ਜੀ, ਰਿੰਕੂ ਰਾਣੇ ਵੀਰ ਲਵੇ ਆ।
ਸਾਰੰਗ। ਠੀਕ ਹੈ ਜੀ। ਮਾਂ ਕਹੇ ਜੀ ਸੀਗੀ?
ਇਹਦੀ ਮਾਂ ਜੀ ਨੀਲੀ ਸੀਗੀ।
ਅੱਛਾ, ਜਿਹੜੀ ਤੁਸੀਂ ਮੈਨੂੰ ਦੱਸਦੇ ਸੀਗੇ ਬਾਈ ਵੀ ਇਹਦੀ ਮਾਂ ਜਦੋਂ ਇਹ ਕਿੰਨੇ ਟਾਈਮ ਦੀ ਸੀਗੀ ਜਦੋਂ ਕੁਝ ਫਿਰ ਗੁਜ਼ਰ ਗਈ ਸੀਗੀ, ਤੁਹਾਨੇ ਯਾਨੀ ਕਿ ਇਹ ਤੇ ਬਹੁਤ ਮਿਹਨਤ ਨਾਲ ਸਾਂਭੀ ਹੈ ਹਨਾ।
ਇਹ 5 ਦਿਨ ਦੀ ਸੀਗੀ, ਗੁਜ਼ਰ ਗਈ ਸੀਗੀ ਜੀ।
ਆਹ ਘੋੜੀ ਦਾ ਮੈਂ ਇਕੱਲਾ ਫੈਨ ਨਹੀਂ, ਸਾਰੇ ਇੰਸਟਾਗ੍ਰਾਮ ਵਾਲੀ ਫੈਨ ਹੋ ਗਏ ਸੀ ਜਿੱਦੇ ਇਹਦੀ ਵੀਡੀਓ ਪਾਈ ਸੀ। ਇਹਦੀ ਤੋਰ ਦਿਖਾਉਣੇ ਆ ਤੁਹਾਨੂੰ ਅਸੀਂ। ਕਾਲੀ ਵੀਰੇ ਇਹਨੂੰ ਥੋੜਾ ਜਿਹਾ ਡੱਕਰਿਓ।
ਚੱਲ ਕਰੀਨਾ,
ਕਰੀਨਾ ਕਹਿੰਦੇ ਇਹਨੂੰ ਪਿਆਰ ਨਾਲ, ਕਰੀਨਾ।
ਚੱਲ।
ਕਿੰਨੇ ਟਾਈਮ ਦੀ ਪ੍ਰੈਗਨੈਂਟ ਆ ਜੀ ਇਹ?
ਚੱਕ ਜਦੀ ਚੱਕ ਲੈਂਦੀ ਆ ਪੂੰਛ ਤਾਂ।
ਇਹ 8 ਮਹੀਨੇ ਦੀ ਆ ਵੀਰੇ।
8 ਮਹੀਨੇ ਦੀ ਗੱਭਣ ਆ।
ਹਾਂਜੀ
ਆਹ ਦੇਖ ਨਾ।
ਦੇਖੋ ਬਾਈ ਨਖਰਾ। ਕਿਹੜੇ ਘੋੜੇ ਤੋਂ ਗੱਭਣਾ, ਉਹ ਵੀ ਬਾਈ ਹੋਰਾਂ ਕੋਲ ਹੀ ਰੱਖਿਆ ਹੋਇਆ।
ਹਾਂਜੀ, ਜਾਫਰ ਦਾ ਬੱਚਾ ਵੀਰੇ।
ਉਹ ਆ ਜਾਫਰ ਦਾ ਬੱਚਾ, ਉਹਦੇ ਵੀ ਕਰਾਉਣੇ ਆ ਤੁਹਾਨੂੰ ਦਰਸ਼ਨ। ਪਤਾ ਨਹੀਂ ਬਾਈ ਕਿਹੜੀ ਕਿਹੜੀ ਖੱਲ ਦੇ ਵਿੱਚ ਕੀ ਕੀ ਇੱਥੇ ਰੱਖਿਆ ਹੋਇਆ। ਇੱਧਰ ਬੰਨ ਰੱਖਿਆ ਇੱਕ।
ਨਹੀਂ, ਇਹ ਦਵਿੰਦਰ ਵੀਰੇ ਧੁੱਪ ਆਉਂਦੀ ਆ ਨਾ ਉਰੇ ਪ੍ਰੋਪਰ, ਉਹ ਤਾਂ ਬੰਨਦਾ ਨੇ ਉਰੇ ਇਹਨੂੰ।
ਹਾਂ, ਅੱਛਾ, ਇਹਦੀ ਕੀ ਖਾਸੀਅਤ ਹੈ?
ਇਹ ਵੀਰੇ ਪਿਟਬੁਲ ਆ ਬਰੀਡ ਚ ਤੇ ਬਲੂ ਕਲਰ ਚ।
ਹਾਂਜੀ
ਇਹ ਬਲਾਈਂਡ ਆ ਵੀਰੇ ਜਾਮ ਨੂੰ, ਦੋਨੇ ਅੱਖਾਂ ਤੋਂ ਜੀ ਪ੍ਰੋਪਰ।
ਹਾਂਜੀ, ਦੋਨੇ ਅੱਖਾਂ ਤੋਂ, ਦੋਨੇ ਅੱਖਾਂ ਤੋਂ ਨਹੀਂ ਬਾਈ ਦੀਂਦਾ ਇਹਨੂੰ।
ਹਾਂਜੀ ਹਾਂਜੀ
ਮੈਂ ਬਾਈ ਨੂੰ ਪੁੱਛਣ ਲੱਗ ਗਿਆ, ਬਾਈ ਕਹਿੰਦਾ ਇਹ ਤਾਂ ਸਾਡਾ ਸ਼ੌਂਕ ਨਾਲ ਰੱਖਿਆ ਹੋਇਆ। ਮੈਂ ਸ਼ੌਂਕ ਨਾਲ ਤਾਂ ਰੱਖਿਆ, ਖਾਸੀਅਤ ਵੀ ਦੱਸ ਦਿਓ। ਕਹਿੰਦਾ ਖਾਸੀਅਤ ਇਹਦੀ ਇਹ ਆ, ਜਿੱਧਰ ਨੂੰ ਬਾਈ ਕਹਿੰਦਾ ਮੈਂ ਜਾਨਾ ਵੀ ਉਧਰ ਨੂੰ ਇਹ ਜਾਂਦਾ ਸਾਰਾ ਕੁਝ। ਜੇ ਇਹਨੂੰ ਰਾਤ ਨੂੰ ਛੱਡਦੀ ਤਾਂ ਕੰਧਾਂ 'ਚ ਵੱਜਦਾ ਫਿਰੀ ਜਾਂਦਾ, ਜੇ ਨਾ ਕੋਈ ਕੋਲ ਹੋਵੇ ਹਨਾ।
ਹਾਂਜੀ।
ਬਾਕੀ ਹੁਣ ਵੀ ਦੇਖ ਜਦੀ ਪਛਾਣ ਗਿਆ, ਹੱਥ ਲਾਇਆ ਇਹਨੇ, ਦੇਖ ਜਦੀ ਪਤਾ
ਸਮਝਦਾ ਸਾਰਾ ਦੇਖੋ। ਹਾਂ,
ਨਹੀਂ, ਅਗਰੈਸਿਵ ਨਹੀਂ ਹੈਗਾ, ਜਿਵੇਂ ਬੱਚਾ ਵੀ ਲੈ ਜਾ ਨਾ ਖੋਲ ਕੇ।
ਲੱਗ ਗਿਆ ਵੀ ਹੱਥ ਹੋ ਰਿਹਾ। ਨਹੀਂ, ਹੱਥ ਦਾ ਵੀ ਪਤਾ ਲੱਗ ਗਿਆ ਵੀ ਇਹਨੂੰ ਹੱਥ ਉਰੇ ਹੈਗਾ ਇਹਦਾ।
ਹਾਂ ਹਾਂ
ਹੱਥ ਲਾਈ ਵੀਰੇ ਦੁਬਾਰੋਂ, ਹੱਥ
ਇਹ ਵੀ ਬੱਚਾ ਪਾਲਿਆ ਸੀ ਛੋਟਾ ਜਿਹਾ।
ਹਾਂਜੀ, ਆ ਜਾਓ ਉਰੇ।
ਲਾਈ ਹੁਣ।
ਲੈ ਬਾਈ ਦੇਖੋ, ਨਹੀਂ ਪਿੱਟ ਬੁੱਲ ਤਾਂ ਕਹਿੰਦੇ ਇੰਨੇ ਖਤਰਨਾਕ ਹੁੰਦੇ ਆ, ਪਰ ਦੋਨੇ ਅੱਖਾਂ ਤੋਂ ਨਹੀਂ ਦਿੰਦਾ।
ਆਹ ਦੇਖ, ਹੱਥ ਦਾ ਵੀ ਪਤਾ ਲੱਗ ਰਿਹਾ ਕੁੱਤੇ ਨੂੰ ਵੀ ਕਿੱਥੇ ਆ।
ਇਹ ਤਾਂ ਨਹੀਂ ਕਿਸੇ ਨੂੰ ਵੀ ਵੱਢ ਲੇ ਹਨਾ, ਪਰ ਫੇਰ ਵੀ ਦੇਖੋ ਯਾਰ।
ਇਸ ਨਾਲ ਪਿੱਟ ਬੁੱਲਾ ਉਹ ਉਹ ਨਹੀਂ ਹੁੰਦਾ ਅਗਰੈਸਿਵ, ਉਹ ਵੜਦਾ ਵੀ ਨਹੀਂ।
ਹਾਂ, ਵੀ ਅਖਬਾਰ ਫਲਾਈ ਹੋਈ ਹੈ ਫਿਰ।
ਜਿਹੜੇ ਦੂਜੇ, ਹਾਂ, ਉਹ ਜਿਹੜੇ ਲੰਡਰਾਂ ਨਾਲ ਮੀਟਿੰਗ ਹੋਈ ਹੋਈ ਆ, ਹਾਂ ਸਿੱਧੀ ਜੀ ਗੱਲ ਆ, ਉਹ ਆਪਦੀ ਬੇਗੁਰੀ ਜਾਤ ਦਿਖਾ ਦਿੰਦੇ ਨੇ।
ਉਹ ਕਰਦੇ ਕੰਮ। ਠੀਕ ਆ।
ਹੁਣ ਪਾਕਿਸਤਾਨੀ ਨੇ ਇਹਦੇ ਲਵੇ ਵੀ ਜਿਹਨੂੰ ਕਹਿੰਦੇ ਆਪਾਂ ਬ੍ਰਾਂਡ, ਉਹ ਚੀਜ਼ਾਂ ਨੇ।
ਹਾਂ ਠੀਕ ਆ।
ਕਦੇ ਵੀ ਪਾਕਿਸਤਾਨੀ ਉਹ ਨਹੀਂ ਹੋਊ, ਨਹੀਂ ਤੈਨੂੰ ਪਾਕਿਸਤਾਨੀ ਲੋਕਾਂ ਨੇ ਦਿਖਾਉਣਾ ਜਿਹੜੇ ਮਿੰਨਤਾਂ ਕਰਦੇ ਹੁੰਦੇ ਨੇ ਵੀਰੇ ਲੈ ਜਾਓ।
ਇੱਕ ਮੇਰਾ ਜੀ ਬਹੁਤ ਕਰ ਰਿਹਾ ਵੀ ਮੈਂ ਇਹ ਕਟਰੀਨਾ ਕਰੀਨਾ ਹਨਾ, ਕਰੀਨਾ ਤੇ ਰਾਈਡ ਕਰਕੇ ਦੇਖ। ਲਗਾਮ ਪਾ ਲੈਣ ਦੋ ਕਿਰਾ, ਕਰੀਨਾ ਕੱਢੂ ਅੱਜ ਅੱਗ, ਜਾਂ ਮੈਂ ਨਹੀਂ ਫਿਰ, ਜਾਂ ਫਿਰ ਵੀ ਮੈਂ ਨਹੀਂ।
ਇਹ ਮੈਂ ਇਹਦੀ ਬਹੁਤ ਵਾਰ ਦੇਖੀ ਆ, ਪਿਛਲੇ ਵੀ ਦੋਏ ਸੀ। ਠੀਕ ਹੈ ਜਾਣੀ ਇਹਦਾ ਲੋੜ ਹੀ ਨਹੀਂ ਤੈਨੂੰ ਇਹਦਾ ਕੋਈ ਸਿੱਖਣ ਦੀ।
ਇਹਦੀ ਫਿਲਹਾਲ ਵੀਰੇ ਉਦੋਂ ਮੈਂ ਸੇਲ ਲਈ ਨਹੀਂ ਰੀਲ ਪਾਈ ਸੀ, ਵੈਸੇ ਹੀ ਹਨਾ Song ਲਾ ਕੇ ਪਾਤੀ।
1.5 ਇੰਚ ਕੱਦ ਘਟਾ ਗਿਆ ਪਿਛਲੇ ਪੇਟ।
ਬਹੁਤ ਜ਼ਿਆਦਾ ਫੋਨ ਆਏ ਨੇ ਵੀ ਬਾਈ ਸੇਲ ਕਰਦੇ ਹੋ, ਸੇਲ ਕਰਦੇ ਹੋ।
ਹਾਂ, ਜਿੰਨਾ ਖੁੱਲਾ ਜਿੰਨਾ ਮਰਜ਼ੀ ਨਾਪ ਲਾ, 65 ਤੋਂ ਬਾਹਰ ਹੈਗਾ।
ਤੇ ਇਹਦੀ ਹਾਈਟ ਕਿੰਨੀ ਹੈ ਪ੍ਰੋਪਰ ਸਹੀ?
ਇਹ 61 ਇੰਚ ਦੀ ਆ ਵੀਰੇ।
61 ਇੰਚ ਦੀ ਆ।
ਹਾਂਜੀ, ਪਲੱਸ ਭਾਵੇਂ ਹੋਵੇ, ਘੱਟ ਨਹੀਂ ਹੈਗੀ।
61 ਠੀਕ ਹੈ, ਫੱਟੀ ਵਾਲੀ ਬਾਈ 61 ਪਲੱਸ ਹੈ। ਤੇ ਲੈ ਵੀ ਹੁਣ ਸਵਾਰੀ ਕਰਦੇ ਆਪਾਂ। ਆ ਜਾ ਬਾਈ, ਵੀਡੀਓ ਬਣਾ ਦੇ ਕੇਰਾਂ।
ਗਾਈਡ ਕਰ ਦੂੰ। ਇਹ ਹੁੰਦਾ ਅਸਲੀ ਜਨੂਨ ਬਾਈ ਸਵਾਰੀ ਦਾ। ਲਓ ਬਾਈ ਬਣਾ ਦੇ।
ਇੱਕ ਪਾਸ ਆ ਜਵਾਕ ਨੂੰ ਫੜਾ ਦੂੰਗਾ ਜਿੱਧਰ ਨੂੰ ਮਰਜ਼ੀ ਜਾਵੇ, ਬਸ ਡਰਾਵੇ ਨਾ ਇਹਨੂੰ ਕੋਈ।
ਸ਼ਾਂਤ ਵੀ ਪੂਰੀ ਹੈ ਦੇਖੋ ਹਨਾ, ਸ਼ਾਂਤ ਵੀ ਪੂਰੀ ਹੈ, ਕਰੰਟ ਵੀ ਪੂਰਾ ਦਿਖਾਉਂਦੀ ਹੈ।
ਹਾਂ, ਬਾਹਲੀ ਸ਼ਾਂਤ।
ਜਦੋਂ ਚੱਲਦੀ ਆ ਫਿਰ ਤਾਂ ਇਹ ਲੱਗਦਾ ਵੀ ਇਹ ਨਹੀਂ ਛੱਡਦੀ। ਸਿਆਣੀ ਵੀ ਬਹੁਤ ਆ।
ਇਹਨੂੰ ਦੇਖੀ ਗੋਲ ਘੁਮਾ ਕੇ ਲੰਬਾ ਤੁਰੂ ਵੀ।
ਫੜਾ ਦੇ ਲੈਟਰ, ਫੜਾ ਦੇ ਮੈਨੂੰ।
ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਅਸੀਂ Stallion ਮਾਦੋ। ਮਾਦੋ ਕਿਹੜੇ ਖਾਨਦਾਨ ਦਾ, ਕਿੰਨੀ ਉਮਰ ਹੋ ਗਈ। ਕਹਿੰਦੇ ਆਹ ਮੁੰਡਾ ਜਿਹੜਾ ਮੇਰੇ ਮਗਰ ਆ, ਉਹ ਕਹਿੰਦੇ ਨੇ, ਕਹਿੰਦੇ ਮੁੰਡਾ ਆਸਰਾ ਕਾਲਜ ਵਿੱਚ ਪੜ੍ਹਦਾ ਨਹੀਂ, ਬਸ ਲਮਕ ਲਮਕ ਕੇ ਚੜ੍ਹਦਾ ਨਹੀਂ। ਆਹ ਮੁੰਡਾ ਉਹ ਬਾਈ ਕਿਹੜੀ ਕਿਹੜੀ ਕਲਾਸ 'ਚ ਹੋ ਗਿਆ? 13ਵੀਂ 'ਚ?
ਬੀਏ ਚ, ਹਾਂ 13ਵੀਂ ਚ, 13ਵੀਂ ਚ।
13ਵੀਂ 'ਚ ਹੋ ਗਿਆ। ਹੁਣ ਨਹੀਂ ਵੀਰੇ, ਹੁਣ ਤਾਂ ਤੇਰਾ ਵਿਆਹ ਕਰਨਾ ਪਊਗਾ।
ਪਾਤੀਆਂ ਫੋਟੋਆਂ ਦਾ ਬਾਕੀ ਮੈਂ ਕਰ
13 ਪੜ੍ਹ ਲਿਆ ਮੁੰਡੇ ਨੇ ਹੁਣ। ਮਾਧੋ ਦਾ ਕਮਰਾ ਬਣਾਇਆ ਹੋਇਆ ਇੱਧਰ, ਤੇ ਬਾਹਰ ਕੱਢ ਕੇ ਦਿਖਾਵਾਂਗੇ ਤੁਹਾਨੂੰ, ਫੇਰ ਆਊਗਾ ਆਨੰਦ ਪੂਰਾ ਦੇਖ ਕੇ ਘੋੜੇ ਨੂੰ। ਢੱਕ ਦੋ, ਢੱਕ ਦੋ, ਤੋਂ ਹੀ ਨੀ ਅੰਦਰ ਆਉਂਦੇ। ਅੱਜ ਨਮਨ ਤੂੰ ਨੀ ਵੀਡੀਓ ਬਣਾਉਂਦਾ ਓਏ, ਕਿਉਂ? ਠੰਡ ਠੰਡ ਬੰਦ ਕਰ ਦਿੰਦੇ ਨੇ ਬਾਈ ਵੀਡੀਓ ਇਹ। ਗਰਮੀ ਚ ਦੋਨੇ ਬਾਪ ਪੁੱਤ ਗਾਹ ਪਾ ਦਿੰਦੇ ਨੇ ਪੂਰਾ। ਦਰਸ਼ ਕੱਢੋ ਬਾਈ ਮਾਧੋ ਨੂੰ, ਕੱਢੋ ਬਾਹਰੇ ਕਰਾਂ, ਛੇਤੀ ਛੇਤੀ ਕੱਢੋ।
ਹਾਂ ਹੋਵੇ ਜਾਂ ਇੱਥੇ ਹਾਈਟ
ਦਿਖਾਈਏ ਫਿਰ ਆਪਾਂ ਅੱਜ ਜਾਫਰ ਦਾ ਕਿੱਡਾ ਚੰਗਾ ਬੱਚਾ ਇੱਥੇ ਵੀ ਰੱਖਿਆ ਹੋਇਆ ਹੈ।
ਇਹ ਤਾਂ ਯਾਰ ਜਿੰਨੀ ਤੈਨੂੰ ਦਊਂਗਾ, ਠੀਕ ਆ।
ਚੱਕ ਦੋ ਚੱਕ ਦੋ ਪੱਲੜ। ਐ ਭਾਈ, ਆਏ ਹਾਏ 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 ਹਾਏ। ਮਾਧੋ, ਇਹ ਆ ਜੀ Stallion ਮਾਧੋ। ਕੀ ਡਿਟੇਲ ਹੈ ਇਹਦੀ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਪਹਿਲਾਂ ਤੁਸੀਂ ਦਰਸ਼ਨ ਕਰੋ। ਹੁੰਦੀ ਆ ਰੂਹ ਖੁਸ਼। ਐਡਾ ਚੰਗਾ ਘੋੜਾ ਪਟਿਆਲੇ ਏਰੀਏ 'ਚ ਖੜਿਆ, ਪਹਿਲਾਂ ਕਦੇ ਦਿਖਾਈ ਨਹੀਂ ਬਾਈ ਨੇ। ਬਸ ਸ਼ੌਂਕ ਆ ਕਹਿੰਦੇ ਅੰਦਰ ਹੀ ਰੱਖਦੇ।
ਇਹ ਤਾਂ ਮੱਲੀ ਤੇ ਵੀ 2 ਘੰਟੇ ਗਿਆ ਖੁੱਲਾ।
ਅੱਛਾ,
ਹਾਂ, ਉੱਥੇ ਵੀ ਪਛਿਆੜੀਆਂ ਨਹੀਂ ਲਵਾਈਆਂ ਮਾਂ ਦੇ ਪੁੱਤ ਨੇ। ਹਾਂ ਜੀ,
ਤੋਰੋ ਵੀਰੇ ਇੱਧਰ ਨੂੰ, ਕਿਹੜਾ ਇੱਧਰ ਨੂੰ ਲੈ ਜਾਓ।
ਨਮਨ ਪਰਾਂ ਉੱਥੇ ਹੋ ਜਾ।
ਨਾ ਨਾ ਪੁੱਤ ਨਾ,
ਲੈ ਵੀਰੇ ਦੇ, ਚੱਲ ਚੱਲ, ਕੋਈ ਨਾ ਕੋਈ ਨਾ, ਚੱਲ ਹੈਗੇ ਆ, ਚੱਲ ਚੱਲ, ਤੂੰ ਨਹੀਂ ਨਖਰਾ ਹੋਊਗਾ।
ਉਹ ਇੱਕ ਬਾਂਸ ਰਹਿ ਗਿਆ।
ਆ ਵੀ ਇਹ ਕਿਹੜਾ ਘੱਟ ਆ, ਇਹ ਕਹਿੰਦੀ ਮੈਂ ਦਿਖਾਉਣਾ ਨਖਰਾ ਜੇ ਪੂਰਾ। ਇਸੇ ਤੋਂ ਪ੍ਰੈਗਨੈਂਟ ਆਪਣੀ ਘੋੜੀ ਹੈ ਨਾ।
ਦੇਖ ਲੈ
ਐ ਨਹੀਂ ਤੇਰੀ ਚਾਲ।
ਘੋੜੀ ਵੀ ਘੋੜੇ ਨਾਲ ਵੱਧ ਨਿਖਰ ਕੇ ਖੜ ਰਹੀ ਆ, ਦੇਖ।
ਪੂਰੀ ਅਰੇਬੀਅਨ ਵਰਗੀ ਗਰਦਨ ਗੁਰਦਨ ਲੱਗੀ ਹੋਈ ਆ ਸਾਰੀ ਕਾਲੀ ਵੀਰੇ।
ਹਾਂ ਚੱਲ ਬੇਟਾ, ਫੋਨ ਕਰਕੇ ਅੱਖਾਂ ਦਾ ਕੁਆਲਟੀਆਂ ਸਾਰੀ ਦੇਖਦੇ ਨੇ, ਕੰਨਾਂ ਕੁਆਲਿਟੀ ਦੇਖ ਲੈ।
ਮਾਰਕਿੰਗ ਚੈੱਕ ਕਰ ਲਓ ਤੇ ਕੰਨਾਂ ਦੇ ਤਾਂ ਪੂਰਾ ਦਿਲ ਬਣਾਉਂਦਾ ਬਾਈ। ਤੋਰਿਓ ਵੀਰੇ, ਇੱਕ ਵਾਰੀ ਤੋਰ ਕੇ ਲੈ ਕੇ ਆਇਓ। ਚੱਲ ਬੱਤੋ ਏ।
ਬਾਕੀ ਹੋਰ ਆ ਸੁੰਬ ਤੋਂ ਲੈ ਕੇ ਦੇਖ, ਸਾਰਾ ਘੋੜਾ ਗੁੰਦਿਆ ਪਿਆ।
ਲੈ ਵੀਰੇ, ਹੁਣ ਦਓ ਤੁਸੀਂ ਕਿਰਾ ਆਪਣੇ ਮਾਧੋ ਦੀ ਡਿਟੇਲ। ਕਿਹੜੇ ਘੋੜੇ ਦਾ ਬੱਚਾ ਹੈ ਜੀ?
ਇਹ ਵੀਰੇ ਜਾਫਰ ਦਾ ਬੱਚਾ ਜੀ ਤੇ ਦਾਨੇ ਦਾ ਦੋਤਾ ਆ ਗਿਆ।
ਹਾਂਜੀ,
ਇਹਦੀ ਮਾਂ ਪੰਚ ਕਲਿਆਣ ਘੋੜੀ ਆ, ਦਾਨੇ ਦੀ ਬੱਚੀ ਆ ਵੀਰੇ।
ਠੀਕ ਆ।
ਬਾਈ ਸਤਿਗੁਰ ਜੀ ਗੇਤੇ ਨੇ, ਵੱਡੇ ਵੀਰ ਨੇ ਆਪਣੇ, ਉਹਨਾਂ ਲਵੇ ਖੜੀ ਆ ਵੀਰੇ।
ਹਾਂਜੀ, ਅੱਛਾ, ਇਹ ਹੋਮ ਬਰੀਡ ਹੈ ਉਹਨਾਂ ਦੇ ਘਰ ਦੀ।
ਹਾਂਜੀ, ਹੋਮ ਬਰੀਡ ਆ ਉਹਨਾਂ ਦੀ।
ਠੀਕ ਹੈ, ਤੁਸੀਂ ਪਰਚੇਜ਼ ਕੀਤਾ ਸੀ।
ਹਾਂਜੀ,
ਲੈ ਬਾਈ, ਉਮਰ ਕਿੰਨੀ ਹੋ ਗਈ ਘੋੜੇ ਦੀ?
ਇਹ ਦੋ ਦੰਦ ਹੋ ਗਏ ਵੀਰੇ,
ਤੇ ਸਟੱਡ ਸਰਵਿਸ ਓਪਨ ਆ ਵੀਰੇ ਹੁਣ?
ਓਪਨ ਆ ਵੀਰੇ।
ਕਿੰਨੀਆਂ ਘੋੜੀਆਂ ਮੇਟ ਕਰਵਾਤੀਆਂ ਹੁਣ ਤੱਕ?
ਚਾਰ ਘੋੜੀਆਂ ਮੇਟ ਹੋ ਗਈਆਂ।
ਠੀਕ ਹੈ।
ਹੁਣੀ ਛੱਡਣ ਲੱਗੇ ਨੇ ਹਲੇ।
ਅੱਛਾ, ਹੁਣੇ ਛੱਡਣ ਲੱਗੇ ਆ।
ਹਾਂ, ਨਾਭੇ ਵਾਲੀ ਮੰਡੀ ਤੋਂ ਬਾਅਦ ਛੱਡਣ ਲੱਗੇ ਨੇ।
ਹਾਂਜੀ, ਨਾਭੇ ਮੰਡੀ ਤੇ ਲੈ ਕੇ ਗਏ ਸੀ, ਯਾਨੀ ਕਿ ਪਹਿਲਾ ਮੇਲਾ ਇਹਦਾ ਉਹ ਸੀਗਾ।
ਹਾਂਜੀ, ਲੈ ਕੇ ਗਏ ਸੀ ਵੀਰੇ। ਪਹਿਲਾ ਮੇਲਾ ਉਹ ਸੀਗਾ ਵੀਰੇ ਇਹਦਾ।
ਤੇ ਵੀਰੇ ਚਾਰ ਘੋੜੀਆਂ ਇਹ ਤੋਂ ਤੁਸੀਂ ਮੇਟ ਕਰਵਾਤੀਆਂ, ਕਿੰਨੀਆਂ ਗੱਭਣ ਨੇ ਉਹਨਾਂ ਚੋਂ?
ਚਾਰੇ ਗੱਭਣ ਨੇ ਵੀਰੇ, ਪਹਿਲੇ ਪਹਿਲੇ ਜੰਪ।
ਪਹਿਲੇ ਪਹਿਲੇ ਜੰਪ 'ਚ ਰਹੀਆਂ ਨੇ। ਓਕੇ, ਤੇ ਹਾਈਟ ਕਿੰਨੀ ਹੈ ਘੋੜੇ ਦੀ?
ਹਾਈਟ ਦੇਖੋ ਵੀਰੇ, 64 ਪਲੱਸ ਹੈ ਜੀ।
ਵੀ ਜਾਣੀ ਕਿ ਜੇ ਕਿਸੇ ਨੇ ਘੋੜੀ ਮੇਟ ਆ ਕੇ ਦੇਖੋ, ਦੱਸਣੀ ਨਹੀਂ। 64 ਪਲੱਸ ਹਾਈਟ ਹੈ ਬਾਈ।
ਬਾਕੀ ਤੁਹਾਨੂੰ ਅਸੀਂ ਰਿੰਗ 'ਚ ਛੱਡ ਕੇ ਦਿਖਾਉਣੇ ਆ। ਆਜੋ, ਲੈ ਆਓ ਇੱਧਰ ਨੂੰ, ਰਿੰਗ 'ਚ ਛੱਡਦੇ ਆ ਇਹਨੂੰ। ਫੀਸ ਵਗੈਰਾ ਫਿਰ ਦੱਸੋ ਡਾਕਟਰ ਸਾਹਿਬ ਕੀ ਰੱਖੀ ਹੈ?
15,000 ਰੱਖੀ ਹੋਈ।
ਜੈਨੂਨ ਆ ਬਾਈ, ਠੀਕ ਹੈ। ਬਾਕੀ ਕੋਈ ਗੱਲ ਨਹੀਂ ਮਿੱਤਰੋ, ਆਪਾਂ ਹੋਰ ਵੀ ਘੱਟ ਕਰ ਲਾਂਗੇ ਜੇ ਆਪਣਾ ਬਲੌਗ ਦੇਖ ਕੇ ਕੋਈ ਵੀਰ ਆਉਂਦਾ, ਮਾਣ ਤਾਣ ਇਹ ਪੂਰਾ ਕਰਨਗੇ। ਆਪਾਂ ਪਹਿਲੀ ਦੱਸ ਦਿੰਦੇ ਵੀ ਕੋਈ ਜਿਨ੍ਹਾਂ ਨੇ ਆਪਣਾ ਘੋੜਾ ਨਹੀਂ ਦੇਖੋ ਪਹਿਲਾਂ ਨੈੱਟ ਤੇ, ਹਾਂ ਲਾ ਦਿਓ ਇਹਨੂੰ, ਬਾਂਸ ਲਾ ਦਿਓ। ਜਿਨ੍ਹਾਂ ਨੇ ਆਪਣਾ ਨੈੱਟ ਤੇ ਪਹਿਲਾਂ ਘੋੜਾ ਨਹੀਂ ਦਿਖਾਇਆ ਉਹਨਾਂ ਨੂੰ ਫੀਸ ਨਾਲ ਕੀ ਲਾਲਚ ਹੋਊ, ਹਨਾ? ਬਸ ਸ਼ੌਂਕੀਆ ਰੱਖਿਆ ਹੋਇਆ।
ਬਾਹਰੋਂ ਜ਼ੂਮ ਕਰ। ਚੰਗੀ ਆ ਕਾਪੀ ਪੰਜਾਬ ਸਰਕਾਰ ਦੀ ਬਾਬੇ ਵਾਲੇ ਨਾਲ ਦੀ।
ਹਾਂ,
ਬਣਾ ਵੀ
ਆਹ ਚੀਜ਼ ਰੇਤਾ ਭਾਲਦੇ, ਆਹ ਚੀਜ਼ ਕਰਕੇ ਖੁਸ਼ ਹੁੰਦੇ ਆ ਇਹ।
ਬਸ
ਬੜਾ ਚੌੜਾਂ ਦੇ ਉਤਰਿਆ ਨਾ।
ਸੋਹਣਾ ਵੀ ਇਹੀ ਚੀਜ਼ ਲੱਗਦੀ ਹੈ ਡਾਕਟਰ।
ਲੈ ਵੀ ਇਹ ਕੱਕਾ ਕਮੈਤ ਰੰਗ ਹੈ, ਜਿਹਨੂੰ ਆਪਾਂ ਕਾਲਾ ਰੰਗ ਕਹਿ ਦਿੰਦੇ ਆ ਪੰਜਾਬੀ 'ਚ, ਕਾਲਾ ਕਮੈਤ। ਰੇਅਰ ਜਿਹਾ ਕਲਰ ਆ ਪੂਰਾ, ਉੱਤੋਂ ਮਾਰਕਿੰਗ ਸੋਹਣੀ ਆ ਤੇ ਉੱਤੋਂ ਇਹਦਾ ਨਖਰਾ ਸੋਹਣਾ।
ਜਿਨ੍ਹਾਂ ਨੇ ਇਹਦਾ ਬਾਪ ਦੇਖਿਆ ਹੋਇਆ ਨਾ, ਇਹਦਾ ਮੂੰਹ, ਜਿਨ੍ਹਾਂ ਨੇ ਇਹਦਾ ਬਾਪ ਦੇਖਿਆ ਹੋਇਆ ਜਾਫਰ, ਜਾਫਰ ਦਾ ਮੂੰਹ ਦੇਖ ਲੈ, ਇਹਦਾ ਦੇਖ ਲੈ, ਜੇ ਇੱਕ ਚੀਜ਼ ਦਾ ਵੀ ਬਸ ਫੋਟੋ ਕੱਟ ਕੇ ਲਾ ਦੇ, ਜੇ ਕਿਸੇ ਚੀਜ਼ ਦਾ ਹੀ ਫਰਕ ਕੱਢ ਜਾਣਾ।
ਹਾਂਜੀ। ਜਾਫਰ ਦੇ ਗਿਣਵੇਂ ਚੁਣਵੇਂ ਬੱਚਿਆਂ 'ਚੋਂ ਟੌਪ ਹੈ ਵੀਰੇ।
ਹਾਂ, ਮੇਰੀ ਨਿਗਾਹ ਤਾਂ ਬਈ ਆਪਾਂ ਤਾਂ ਜਿੰਨੇ ਕੇ ਦੇਖੇ ਨੇ ਆਪਣੀ ਨਿਗਾਹ ਤਾਂ ਪਹਿਲੇ ਹੀ ਘੋੜਾ ਇਹ ਆ।
ਹਾਂਜੀ। ਲੈ ਬਈ, ਹਜੇ ਉਮਰ ਵੀ ਕੁਛ ਨਹੀਂ ਆ, 8ਵੇਂ ਮਹੀਨੇ 'ਚ 3 ਕੁ ਸਾਲ ਦਾ ਹੋਇਆ।
ਬਾਕੀ ਜਿਵੇਂ ਦੁਨੀਆ ਦੇ ਦੇਖਾਂਗੇ ਹਨਾ, ਪਤਾ ਲੱਗ ਜੂ, ਪਰ ਆਪਣੇ ਪਟਿਆਲੇ ਜ਼ਿਲ੍ਹੇ 'ਚ ਤਾਂ ਇਹੀ ਘੋੜਾ।
ਤੇ ਡਾਕਟਰ ਵੀਰੇ ਆਪਣੇ ਫਾਰਮ ਦੇ ਵਿੱਚ ਕਿੰਨਵਾਂ ਸਟਾਲੀਅਨ ਤੁਸੀਂ ਇਹ ਤਿਆਰ ਕੀਤਾ ਜਾਂ ਇਹ ਪਹਿਲੀ ਆ ਕਰਮ ਵਾਲਾ ਵੀ ਜਿਹੜਾ ਆਪਾਂ ਨੇ ਸ਼ੌਂਕ ਨਾਲ ਪਾਲਿਆ?
ਨਹੀਂ, ਇਹ ਦੂਸਰਾ ਸਟਾਲੀਅਨ ਆ ਵੀਰੇ ਆਪਣਾ।
ਹਾਂਜੀ, ਪਹਿਲਾਂ ਕਿਹੜਾ ਰਹਿ ਕੇ ਗਿਆ ਉਰੋਂ?
ਤੇ ਆਪਣੇ ਲਵੇ ਸੀਗਾ ਰਾਂਝਾ ਘੋੜਾ ਵੀਰੇ, ਉਹ ਰਾਂਝੇ ਸੋਨੂ ਪੜਿਆਨਾ ਵਾਲੇ ਲਵੇ ਸੀਗਾ, ਵੀਰੇ ਲਵੇ ਜਿਹੜਾ ਰਾਂਝਾ, ਉਹਦਾ ਬੱਚਾ ਸੀਗਾ ਵੀਰੇ ਉਹ।
ਜੀ। ਠੀਕ ਹੈ।
ਤੇ ਹਾਂ, ਐਕਸਪਾਇਰ ਹੋ ਗਿਆ ਉਹ ਪਿੱਛੇ ਜੇ ਦੀਵਾਲੀ ਵੇਲੇ।
ਓਕੇ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇਹ ਆਪਣੇ ਇਹ ਉਦੋਂ ਕਿੰਨੇ ਟਾਈਮ ਦਾ ਬੱਚਾ ਸੀਗਾ ਜਦੋਂ ਐਕਸਪਾਇਰ ਹੋਇਆ ਉਹ?
ਇਹ ਦੋ ਦੰਦ ਹੋਇਆ।
ਨਹੀਂ, ਉਹ ਤਾਂ ਹਾਲ ਫਿਲਹਾਲ ਹੀ ਹੋਇਆ ਵੀਰੇ।
ਅੱਛਾ, ਥੋੜਾ ਟਾਈਮ ਹੀ ਹੋਇਆ।
ਹਾਂਜੀ, ਥੋੜਾ ਟਾਈਮ ਹੀ ਹੋਇਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਕਮਰਾ ਸੀਗਾ ਰਾਂਝੇ ਦਾ, ਜਿਹੜਾ ਰਾਂਝਾ ਬਾਈ ਉਹਨਾਂ ਦਾ ਘੋੜਾ ਐਕਸਪਾਇਰ ਹੋ ਗਿਆ, ਪਰ ਕਹਿੰਦੇ ਪਰਮਾਤਮਾ ਦਿਲੋਂ ਜੇ ਆਪਾਂ ਇਹਨਾਂ ਦੀ ਸੇਵਾ ਕਰੀਏ, ਜੇ ਬੂਟਾ ਖੋਹੰਦਾ ਤਾਂ ਦੁਬਾਰੋਂ ਵੀ ਲਾ ਦਿੰਦਾ। ਤੇ ਆਹ ਭਾਈ ਰੱਖੀਆਂ ਹੋਈਆਂ ਨੇ ਬੀਟਲ ਬੱਕਰੀਆਂ।
ਬਾਈ ਸ਼ੇਰ ਸੁਣਦੇ ਆ ਵੀ ਘੋੜੀ ਲੈਣੀ ਸੌਖੀ ਨਹੀਂ, ਪੰਡ ਲੱਗ ਜੇ ਨੋਟਾਂ ਦੀ ਫੇਰ ਜਾ ਕੇ ਸ਼ੇਰਾ ਕਾਠੀ ਪੈਂਦੀ ਨੌਕਰੀ ਤੇ। ਤੇ ਘੋੜੀਆਂ ਨਾਲੋਂ ਸੇਵਾ ਬਈ ਗਾਵਾਂ ਦੀ ਵੀ ਬਹੁਤ ਕਰਦਾ ਬਾਈ। ਆਹ ਦੇਖੋ ਤੁਸੀਂ, ਐ ਦਾਣਾ ਰਝਾਉਣਾ ਪੈਂਦਾ ਵੱਡੇ ਪਤੀਲੇ, ਫੇਰ ਕਿਤੇ ਜਾ ਕੇ ਬਣਦੀਆਂ ਨੇ। ਸੇਵਾ ਦੀ ਮੁੱਲ ਆ। ਤੇ ਆ ਇਹ ਸਾਰੀ ਆਪਣੀ ਹੋਮ ਬਰੀਡਿੰਗ ਆ ਗਈ?
ਹਾਂਜੀ।
ਠੀਕ ਆ।
ਨਿਊ ਬੋਰਨ ਬੇਬੀ ਗਾਵਾਂ ਦੇ ਬੱਚੀਆਂ ਨੇ, ਇਹ ਸੈਕਸਡ ਸੀਮਨ ਦੀਆਂ ਬੱਚੀਆਂ ਨੇ ਸਾਰੀਆਂ।
ਇਹ ਸਾਰੀਆਂ ਸੀਮਨ ਦੀਆਂ ਬੱਚੀਆਂ ਨੇ। ਠੀਕ ਹੈ ਜੀ। ਇਹ ਕਿਹੜੀ, ਯਾਨੀ ਕਿ ਵਿੱਚ HF ਵੀ ਆ ਗਈਆਂ?
HF ਨੇ, ਕ੍ਰਾਸ ਬਰੀਡ ਨੇ, ਜਰਸੀ ਨੇ।
ਠੀਕ ਆ।
ਹਾਂਜੀ।
ਦੋ ਜਰਸੀ ਨੇ ਵਿੱਚ। ਹਾਂ, ਇੱਕ ਬੁੱਲ ਤਾਂ ਆਪਣੇ ਕੋਲੇ ਵੀ ਰੱਖਿਆ ਹੋਇਆ ਸਾਹੀਵਾਲ ਨਸਲ ਦਾ। ਕਾਲੀ ਵੀਰਾ ਆ ਕੇ ਮੈਨੂੰ ਉਹਦੀ ਕਹਿ ਦਿੰਦਾ ਹੁੰਦਾ ਵੀ ਇਹ ਕੁਝ ਕਰੂਗਾ, ਤੁਸੀਂ ਇਹਦੀ ਸੇਵਾ ਕਰ ਲਓ। ਤੇ ਬਾਈ ਉਹੀ ਚੀਜ਼ ਹਨਾ ਆ ਬਾਈ ਉਹਨਾਂ ਕੋਲੇ ਰੱਖੀ ਹੋਈ ਆ, ਤੇ ਮੈਂ ਦੇਖ ਕੇ ਕਹਿੰਦਾ ਹੁੰਦਾ ਵੀ ਹਾਂ, ਸੁੰਦਰ ਦਾ ਬੱਚਾ ਆ ਗਿਆ।
ਸੁੰਦਰ ਦਾ ਬੱਚਾ। ਹਾਂਜੀ, ਭੈਣੀ ਸਾਹਿਬ ਵਾਲਾ ਲੈਵਲ ਸੀਗਾ ਸੁੰਦਰ ਬੁੱਲ।
ਠੀਕ ਹੈ ਜੀ।
ਉਹਦਾ ਬੱਚਾ।
ਇਹ ਕਿੰਨੀ ਏਜ ਹੋ ਗਈ ਇਹਦੀ?
ਇਹ ਬਾਈ ਚਾਰ ਦੰਦ ਹੋ ਗਏ ਜੀ।
ਇਹ ਤਾਂ ਫਿਰ ਓਪਨ ਕਵਰਿੰਗ ਕਰਾਉਣੀ ਜਾਂ ਸੀਮਨ?
ਓਪਨ।
ਓਪਨ ਕਵਰਿੰਗ ਕਰਵਾਉਣੀ ਆ।
ਉਹ ਵੀ ਚੁਣਿੰਦਾ ਗਾਵਾਂ ਜਿਹੜੀਆਂ ਆਪਣੇ ਕਿਸੇ ਖਾਸ ਬੰਦੇ ਲਵੇ ਹੋਣ।
ਅੱਛਾ ਅੱਛਾ
ਬਾਹਰਲੀਆਂ ਗਾਵਾਂ ਤੇ ਬੁੱਲ ਵੀਰ ਛੱਡਿਆ ਨਹੀਂ ਜਾਂਦਾ ਯਾਰ। ਆਪਾਂ ਨੂੰ ਪਤਾ ਨਹੀਂ ਵੀ ਬਿਮਾਰ ਆ ਗਾਂ ਜਾਂ ਕਿਵੇਂ ਆ, ਪਿੱਛੇ ਕਿਵੇਂ ਸੂੰਦੀ ਆ।
ਛੱਡਿਆ ਨਹੀਂ ਜਾਂਦਾ। ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਪਹਿਲਾਂ ਗਾਵਾਂ ਦੇ ਵਿੱਚ ਵਾਇਰਸ ਵੀ ਆ ਗਿਆ ਸੀਗਾ, ਉਹ ਚੀਜ਼ ਤੋਂ ਵੀ ਡਰ ਲੱਗਦਾ ਵੀਰੇ। ਇਹ ਕਿਹੜਾ ਬਾਈ?
ਇਹ ਆਇਰ ਸ਼ਹਿਰ ਦਾ ਬੁੱਲ ਆ ਬਾਈ ਜੀ।
ਆਇਰ ਸ਼ਹਿਰ।
ਹਾਂਜੀ।
ਦੋਨੇ ਪੂਰੇ ਚੰਗੇ ਆ।
ਵੀਰੇ, ਜਾਣੀ ਕਿ ਇਹ ਕਲਰ ਪ੍ਰਿੰਟ ਤਾਂ ਘੱਟ ਆਇਆ ਆਪਣੇ ਲਈ ਬੱਚੀਆਂ 'ਚ, ਕਿਉਂਕਿ HF ਗਾਵਾਂ ਨੇ। ਪਰ ਜਿੰਨੀਆਂ ਵੀ ਇਹਦੀਆਂ ਬੱਚੀਆਂ ਦੁੱਧ ਦੀਆਂ ਆਈਆਂ ਹੋਈਆਂ ਨੇ, ਤਕਰੀਬਨ ਸਾਰੀਆਂ ਹੀ 30 ਤੋਂ ਬਾਹਰ ਚੱਲਦੀਆਂ ਨੇ ਬਾਈ।
ਹਾਂਜੀ ਹਾਂਜੀ ਨਾਲੇ ਆਪਣੇ ਕੋਲੇ ਜਿੰਨੀਆਂ ਵੀ HF ਨੇ ਸਾਰੀਆਂ ਬਲੈਕ ਨੇ ਹਨਾ?
ਬਲੈਕ।
ਬਲੈਕ ਵਾਈਟ ਅਬਲਖ ਕਹਿ ਦਿੰਦੇ ਆ ਜਿਵੇਂ ਆਪਾਂ। ਇਹ ਲਾ ਲਓ ਤੁਸੀਂ, ਆ ਗਿਆ ਵਿੱਚ ਆਪਣਾ ਬਰਾਊਨ ਤੇ ਉਹ ਆਹੀ ਕਲਰ ਹੁੰਦਾ।
ਕਲਰ ਚ ਆਉਂਦਾ, ਇਹੀ ਕਲਰ।
ਤੇ ਅੱਜ ਤਾਂ ਤੁਹਾਡਾ ਫਾਰਮ ਘੁੰਮ ਕੇ ਜੀ ਦਿਲ ਨੂੰ ਬਹੁਤ ਸਕੂਨ ਮਿਲਿਆ, ਕਿਉਂਕਿ ਮੈਂ ਫਾਰਮ ਤਾਂ ਬਹੁਤ ਘੁੰਮਿਆ ਪਰ ਇੰਨੇ ਜ਼ਿਆਦੇ ਜਾਨਵਰ ਹਨਾ ਇੱਕ ਜਗ੍ਹਾ ਤੇ ਇਕੱਠੇ ਬਹੁਤ ਟਾਈਮ ਬਾਅਦ ਦੇਖਿਆ ਮੈਨੇ। ਪਰ ਤੁਹਾਨੂੰ ਇਹ ਚੀਜ਼ਾਂ ਨਾਲ ਪਿਆਰ ਆ।
ਆਪਣੀ ਹੌਬੀ ਹੈ ਮੇਰੀ।
ਓਕੇ।
ਤੇ ਮੈਂ ਆਪ 2001 ਚ ਮੈਂ ਆਉਂਦਾ ਜਾਂਦਾ ਰਹਿੰਦਾ ਸੀ ਕੈਨੇਡਾ ਤੋਂ।
ਹਾਂਜੀ।
ਤੇ 2001 ਚ ਮੈਂ ਆਹ ਅਖਬਾਰ 'ਚ ਆਰਟੀਕਲ ਪੜ੍ਹਿਆ ਇੱਕ, ਟ੍ਰਿਬਿਊਨ ਅਖਬਾਰ, ਮੈਨੂੰ ਅਖਬਾਰ ਪੜ੍ਹਨ ਦਾ ਸ਼ੌਕ ਹੈ। ਇਹਦੇ 'ਚ ਦਿੱਤਾ ਹੋਇਆ ਵੀ 80% ਦੁੱਧ ਆ ਜਿਹੜਾ ਪੰਜਾਬ 'ਚ ਨਾ, ਉਹ ਨਕਲੀ ਹੈ।
ਓਕੇ।
ਤੇ ਮੈਂ ਪੜ੍ਹ ਕੇ ਡਰ ਗਿਆ। ਮੈਂ ਕਿਹਾ ਵੀ ਮੈਂ ਜਦੋਂ ਆਉਣਾ ਬਾਹਰੋਂ ਤੇ ਦੁੱਧ ਨਕਲੀ ਪੀਣ ਦੀ ਬਜਾਏ ਮੈਂ ਕੋਈ ਗਊ ਕਿਉਂ ਨਾ ਲੈ ਲਾਂ।
ਹਾਂਜੀ। ਓਕੇ।
ਤੇ ਇੱਥੇ ਲੋਕਲ ਇੱਕ ਬੰਦਾ ਸੀ, ਉਹਨੂੰ ਮੈਂ ਕਿਹਾ, ਭਾਈ ਇੱਕ ਮੈਨੂੰ ਗਊ ਲੈ ਦੇ। 2001 ਦੀ ਗੱਲ ਆ। ਉਹ ਮੈਂ ਕਦੇ ਆ ਜਾਂਦਾ ਸੀ, ਚਲੇ ਜਾਂਦਾ ਸੀ, ਸਾਨੂੰ ਕਈ ਇੱਥੇ ਕੰਮਕਾਰ ਹੁੰਦੇ ਸੀਗੇ। 2001 ਤੋਂ ਲੈ ਕੇ ਅੱਜ ਆਪਣਾ ਇਹ 100 ਦੇ ਕਰੀਬ ਨਾ ਪਸ਼ੂ ਹੋ ਗਏ ਛੋਟੇ।
100 ਦੇ ਕਰੀਬ ਗਾਂ। ਸ਼ੁਰੂਆਤ ਯਾਨੀ ਕਿ ਇੱਕ ਤੋਂ ਕੀਤੀ ਸੀਗੀ?
ਬੱਚੇ। ਇੱਕ ਤੋਂ ਕੀਤੀ, ਆਹ ਆਰਟੀਕਲ ਤੋਂ ਕੀਤੀ ਸੀ ਇਹਨੂੰ।
ਅੱਛਾ।
ਇਹਨੂੰ ਸੱਚ ਮੰਨ ਕੇ ਐਸ ਨੂੰ ਸੱਚ ਮੰਨ ਕੇ ਵੀ ਇਹ ਉਹ ਆ, ਤੇ ਮੈਂ ਵੀ ਆਪਣੇ ਖਾਤਰ ਪਿਓਰ ਚੀਜ਼ ਖਾਵਾਂ।
ਠੀਕ ਹੈ ਜੀ।
ਤੇ ਮੈਂ ਇੱਕ ਗਊ ਲੈ ਲਈ। ਫਿਰ ਮੈਂ ਕਦੇ ਚਲਿਆ ਜਾਂਦਾ ਸੀ ਕੈਨੇਡਾ ਸਾਲ, ਫਿਰ ਮੁੜ ਆਇਆ।
ਤੇ ਅੱਜ ਤਾਂ ਚਲੋ ਪ੍ਰਮਾਤਮਾ ਨੇ ਰੰਗ ਲਾਤੇ ਹਨਾ ਜੀ, ਤੇ ਤੁਸੀਂ ਸੇਵਾ ਵੀ ਬਹੁਤ ਕਰਦੇ ਹੋ, ਜਿਵੇਂ ਇੰਨੀਆਂ ਗਾਵਾਂ ਨੇ ਤੁਹਾਡੇ ਕੋਲੇ, ਤੇ ਇਹਨਾਂ ਦਾ ਦੁੱਧ ਸੇਲ ਕਰਦੇ ਹੋ ਜਾਂ ਕੀ ਕੰਮ ਲਈ ਵਰਤਦੇ ਹੋ?
ਹਾਂਜੀ ਹਾਂਜੀ। ਅਸੀਂ ਇਹ ਪੁਰਾਣੇ ਫੈਮਿਲੀ ਆ ਪਟਿਆਲੇ ਦੀ।
ਠੀਕ ਆ।
ਸਾਡੇ ਹੁਣ ਮੈਂ 65 ਸਾਲ ਤੋਂ ਬਾਅਦ ਰਿਟਾਇਰ ਹੋ ਕੇ ਉੱਥੋਂ ਆਇਆ। ਸਾਡੀ
ਤੇ ਹੁਣ ਏਜ ਕਿੰਨੀ ਹੈ?
65 ਤੋਂ ਉੱਤੇ ਹੀ ਹੈ।
ਠੀਕ ਹੈ ਜੀ।
ਤੇ ਬਹੁਤ ਪੁਰਾਣੇ ਫੈਮਲੀਆਂ ਨੇ ਜਿਹੜੀਆਂ, ਉਹ ਕਹਿੰਦੇ ਵੀ ਤੂੰ ਭਾਈ ਚੱਜ ਦਾ ਖਾਣਾ ਸਾਨੂੰ ਵੀ ਦੇ।
ਸਾਨੂੰ।
ਉਹ ਕਰਦੇ ਕਰਾਉਂਦੇ ਇੱਕ ਗਊ ਤੋਂ ਦੋ ਹੋ ਗਈਆਂ, ਦੋ ਤੋਂ ਤਿੰਨ ਹੋ ਗਈਆਂ ਹੁਣ।
ਨਾਲੇ ਅੱਜ ਦੇ ਟਾਈਮ 'ਚ ਹੈਲਥ ਤੋਂ ਉੱਪਰ ਕੁਝ ਵੀ ਨਹੀਂ ਹੈਗਾ ਜੀ, ਹਨਾ?
ਹਾਂ ਹਾਂ ਹਾਂ।
ਤੇ ਨਾਲੇ ਤੁਸੀਂ ਤਾਂ ਮੈਂ ਸੁਣਿਆ ਵੀ ਆਰਗੈਨਿਕ ਖੇਤੀ ਕਰਦੇ ਹੋ, ਤੇ ਗਾਵਾਂ ਦਾ, ਮੱਝਾਂ ਦੁੱਧ, ਦੇਸੀ ਘੀ ਆਪਣਾ ਸਾਰਾ, ਕੋਈ ਵੀ ਉਹਦੇ ਵਿੱਚ ਮਿਲਾਵਟ ਨਹੀਂ, ਸਾਰਾ ਆਰਗੈਨਿਕ ਹੀ ਹੁੰਦਾ।
ਹੂੰ। ਸਭ ਆਪਣੇ ਖਾਤਰ ਹੈ।
ਹਾਂਜੀ।
ਦੂਸਰਾ ਇਹ ਹੈ, ਥੋੜ੍ਹਾ ਬਹੁਤਾ ਅਸੀਂ ਕਰਮਾਂ ਤੋਂ ਵੀ ਡਰਦੇ ਹਾਂ ਵੀ ਭਾਈ ਕਿਸੇ ਨੂੰ ਗਲਤ ਚੀਜ਼ ਦੇਵਾਂਗੇ, ਨੋਟ ਤਾਂ ਇੱਥੇ ਰਹਿ ਜਾਣਗੇ, ਕਰਮ ਬਣ ਜਾਣਗੇ।
ਓਕੇ। ਠੀਕ ਹੈ ਜੀ।
ਸੋ ਆਪਣੇ ਖਾਤਰ ਸਿਰਫ ਇਹ ਕੀਤਾ ਹੋਇਆ।
ਹਾਂਜੀ, ਬਹੁਤ ਵਧੀਆ ਸੋਚ ਹੈ। ਹੂੰ।
ਕੋਈ ਆ ਲੈ ਜੇ, ਦੋਸਤ ਮਿੱਤਰ ਲੈ ਜੇ, ਜੀ ਆਇਆਂ ਨੂੰ, ਪਰ ਅਦਰਵਾਈਜ਼ ਅਸੀਂ ਸੈਟਿਸਫਾਈਡ ਹਾਂ ਜੋ ਸਾਡੇ ਕੋਲ।
ਹਾਂਜੀ। ਤੇ ਆਪਣਾ ਜੇ ਪਿਛੋਕੜ ਦੀ ਗੱਲ ਕਰੀਏ ਵੀ ਆਪਣਾ ਪਿੰਡ ਕਿਹੜਾ ਸੀਗਾ ਜੀ ਪਿੱਛੋਂ?
ਇਹੀ ਪਿੰਡ ਹੈ ਜੀ। ਮੈਂ ਛੋਟੀ ਉਮਰ 'ਚ ਚਲਿਆ ਗਿਆ ਸੀ ਕੈਨੇਡਾ, 16 ਸਾਲ ਦੀ ਮੇਰੀ ਉਮਰ ਸੀਗੀ, 1975 'ਚ।
ਠੀਕ ਹੈ। ਹਾਂਜੀ।
ਅਤੇ ਹਾਂਜੀ, ਅਤੇ ਉੱਥੇ ਰਹੇ, ਉੱਥੇ ਪੁਲਿਸ 'ਚ ਵੀ ਰਿਹਾ ਮੈਂ, ਕਈ ਕੰਮ ਕਰਦਾ ਰਿਹਾ।
ਸਾਰੀ ਫੈਮਿਲੀ ਪਰਿਵਾਰ ਉੱਧਰ ਹੈ।
ਬਾਅਦ 'ਚੋਂ ਹੁਣ ਅਖੀਰ 'ਚ ਰਿਟਾਇਰਮੈਂਟ ਤੋਂ ਬਾਅਦ 'ਚੋਂ ਮੈਂ ਡਿਸਾਈਡ ਕੀਤਾ ਵੀ ਮੈਂ ਵਾਪਸ, ਇਹ ਜ਼ਮੀਨ ਜਾਇਦਾਦ ਇੱਥੇ ਸੀਗੀ, ਇੱਥੇ ਆਵਾਂ। ਅਤੇ ਔਰਗੈਨਿਕ ਹੀ, ਇਹਦੇ 'ਚ ਕੋਈ ਕੈਮੀਕਲ ਨਹੀਂ ਪਾਉਂਦੇ ਅਸੀਂ, ਔਰਗੈਨਿਕ ਹੀ ਖੇਤੀ ਜਿੰਨੀ ਕੁ ਹੈਗੀ। ਪਸ਼ੂਆਂ ਨੂੰ ਵੀ ਚਾਰਾ ਜਿਹੜਾ ਉਹ ਬਗੈਰ ਕੈਮੀਕਲ ਦੇ ਦਿੱਤਾ ਜਾਂਦਾ।
ਹਾਂਜੀ। ਤੇ ਗਾਵਾਂ ਬਾਰੇ ਤੁਸੀਂ ਦੱਸਤਾ ਸਾਰੇ, ਹੋਰ ਵੀ ਹਨਾ ਆਪਣੇ ਜਾਨਵਰ ਰੱਖੇ ਹੋਏ, ਘੋੜਿਆਂ ਦਾ ਸ਼ੌਂਕ ਕਿੱਥੋਂ ਲੱਗਿਆ?
ਉਹ ਵੀ ਇੱਕ ਦੋਸਤਾਂ ਮਿੱਤਰਾਂ ਕਰਕੇ ਘੋੜਿਆਂ ਦਾ ਸ਼ੌਕ ਹੋ ਗਿਆ। ਇੱਕ ਪੂਰਾ ਕੰਪਲੀਟ ਫਾਰਮ ਬਣਾਉਣਾ ਚਾਹੁੰਦੇ ਸੀ ਜਿਹਦੇ ਕੋਈ ਚੀਜ਼ ਰਹਿ ਨਾ ਜਾਵੇ, ਫਾਰਮ ਦੀ ਫੀਲਿੰਗ ਜਿਹੜੀ ਹੁੰਦੀ ਹੈ ਨਾ, ਮੁਰਗੀਆਂ ਭੱਜਦੀਆਂ ਫਿਰਦੀਆਂ ਹੋਣ ਹੈ।
ਹਾਂ, ਵੀ ਕੋਈ ਚੀਜ਼ ਰਹਿ ਨਾ ਜਾਵੇ। ਸਵਾਰੀ ਕਰਦੇ ਹੋ? ਸਵਾਰੀ। ਹਾਂ ਹਾਂ, ਵੀ ਉਹ ਚੀਜ਼ ਆਪਣੀ ਅੱਖਾਂ ਸਾਹਮਣੇ ਦੇਖ ਕੇ ਸਕੂਨ ਮਿਲੇ ਵੀ ਚਾਰ ਮਤਲਬ ਅਸੀਂ ਆਏ ਜੀ, ਸਾਨੂੰ ਬਹੁਤ ਵਧੀਆ ਲੱਗਿਆ, ਚੰਗਾ ਲੱਗਿਆ ਹਨਾ, ਵੀ ਹੋਰ ਕੋਈ ਆਵੇ ਵੀ ਆਪਣੇ ਫਾਰਮ ਦੇ ਕੋਈ ਤਾਰੀਫ ਕਰੇ।
ਹਾਂਜੀ ਹਾਂ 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 ਹਾਂ। ਪੁਰਾਣੇ ਪਿੰਡਾਂ 'ਚ ਜਿਵੇਂ ਹੁੰਦਾ ਸੀ ਉਵੇਂ ਹੀ ਕਰਦੇ ਆ। ਹੁਣ ਆਹ ਵੀ ਇਹ ਤਾਂ ਦੇਖੋ ਤੁਸੀਂ ਇੱਧਰ ਹਾਰਾ, ਹਾਰੇ 'ਚ ਦੁੱਧ ਗਰਮ ਹੋ ਰਿਹਾ।
ਹਾਂਜੀ। ਅੱਛਾ।
ਹਾਂ, ਇਹ ਪਾਥੀਆਂ ਲੋਕਲ ਇੱਥੇ।
ਠੀਕ ਹੈ। ਸਾਰਾ ਪੁਰਾਣਾ ਕਲਚਰ ਦੇਖੋ ਤੁਸੀਂ ਹਨਾ, ਉਦਾਂ ਹੀ ਹਾਰੇ ਬਣਾਏ ਹੋਏ ਆ, ਉਦਾਂ ਹੀ ਸਾਰਾ।
ਹਾਂ ਹਾਂ, ਇਹਦੇ ਕੱਢਦਾ ਦੁੱਧ, ਫਿਰ ਇਹਨੂੰ ਕੱਢ ਕੇ ਹੌਲੀ ਹੌਲੀ ਇਹ 5-6 ਘੰਟੇ ਪਿਆ ਰਹਿੰਦਾ ਇਹਨਾਂ 'ਚ।
ਓਕੇ। ਅੱਛਾ ਜੀ।
ਬਾਕੀ ਇਹ ਫਾਰਮ ਦੀ ਇੱਕ ਹੋਰ ਵੀ ਖਾਸੀਅਤ ਆ, ਭਾਵੇਂ ਸਵੇਰੇ ਆ ਜੀ, ਭਾਵੇਂ ਰਾਤ ਨੂੰ ਆ, ਜਦੋਂ ਮਰਜ਼ੀ ਆ ਜੀ, ਕਾੜਨੀ ਵਾਲੀ ਲੱਸੀ ਤੇਰੇ ਵਾਸਤੇ 24 ਘੰਟੇ ਸਰਵਿਸ 'ਚ।
ਠੀਕ ਹੈ ਜੀ। ਹਾਂਜੀ। ਹਾਂ। ਇਹ ਗੱਲ ਮੈਂ ਵੀ ਨੋਟ ਕੀਤੀ ਹੈ, ਨਹੀਂ ਆਪਾਂ ਜਾਂਦੇ ਹਾਂ, ਆਪਾਂ ਨੂੰ ਪਾਣੀ, ਕੋਲਡ ਡਰਿੰਕ ਵਗੈਰਾ ਮਿਲਦਾ, ਪਰ ਇੱਥੇ ਆ ਕੇ ਲੱਸੀ ਪੀਣ ਨੂੰ ਮਿਲੂਗੀ।
ਹਾਂ ਹਾਂ, ਉਹ ਉਸੇ ਕਰਕੇ ਨਾ ਵੀ ਜਿਹੜੀ ਚੀਜ਼ ਵੀ ਆਰਗੈਨਿਕ, ਠੰਡੇ ਕਿ ਨਹੀਂ ਤਾਂ ਇਹਨਾਂ ਦਾ ਧਿਆਨ ਹੀ ਨਹੀਂ ਨਾ, ਉਹਨਾਂ ਨੂੰ ਇਹ ਚੰਗਾ ਮੰਨਦੇ ਨੇ।
ਹਾਂ। ਠੀਕ ਹੈ। ਓਕੇ।
ਸਾਡੇ ਸਾਰੇ ਘਰ 'ਚ ਤੁਸੀਂ ਜਿਵੇਂ ਕਹਿੰਦੇ ਛਾਪਾ ਮਾਰ ਕੇ ਦੇਖ ਲਓ, ਇੱਥੇ 5-6 ਫਰਿੱਜ ਹੋਣਗੇ, ਕਿਸੇ 'ਚ ਕੋਈ ਤੁਹਾਨੂੰ ਠੰਡੇ ਦੀ ਬੋਤਲ ਲੱਸੀ ਦੀਆਂ ਬੋਤਲਾਂ ਹੋਣਗੀਆਂ ਹੈਂ, ਤੇ ਬਾਕੀ ਦੁੱਧ ਪਿਆ ਹੋਊਗਾ ਵੀ ਘਿਓ ਵਾਲਾ ਦੁੱਧ।
ਠੰਡੇ ਦੀ ਬੋਤਲ ਨਹੀਂ ਮਿਲੂ।
ਇਹਨੂੰ ਕਾੜ ਕੇ ਫਿਰ ਇਹਦਾ ਦਹੀਂ ਬਣਾਈਦਾ, ਜੋ ਪੁਰਾਣਾ ਸਾਡੇ ਆਯੁਰਵੇਦਾ ਚ ਆ ਜਾਂ ਸਾਡੇ ਗ੍ਰੰਥਾਂ ਨੇ ਦਿੱਤਾ ਹੋਇਆ। ਜੇ ਭਗਵਾਨ ਕ੍ਰਿਸ਼ਨ ਦੀ ਛੋਟੀ ਬਚਪਨ ਦੀ ਫੋਟੋ ਦੇਖੋ ਉਹਦੇ 'ਚ ਭਗਵਾਨ ਕ੍ਰਿਸ਼ਨ ਦਾ ਹੱਥ ਕਾਹਦੇ 'ਚ ਆ?
ਜੀ,
ਆਹ ਕਿ ਤੌੜੇ 'ਚ ਹੈ, ਜਿਹਦੇ 'ਚੋਂ ਮੱਖਣ ਕੱਢ ਕੇ ਖਾ ਰਹੇ ਨੇ।
ਤੌੜੇ 'ਚ। ਖਾ ਰਹੇ ਨੇ, ਸਹੀ।
ਅੱਛਾ, ਉਹ ਕੁਝ ਵੀ ਖਾ ਸਕਦੇ ਸੀਗੇ ਹੈਂ, ਜਿਹੜਾ ਤਾਂ ਸ੍ਰਿਸ਼ਟੀ ਦਾ ਮਾਲਕ ਆ, ਉਹਨੇ ਮੱਖਣ ਖਾ ਰਿਹਾ। ਮੱਖਣ ਕਾਹਦੇ 'ਚੋਂ ਨਿਕਲਦਾ? ਲੱਸੀ 'ਚੋਂ।
ਲੱਸੀ ਚੋਂ।
ਤੇ ਪਿੱਛੇ ਗਊ ਮਾਤਾ ਦੀ ਫੋਟੋ ਆ।
ਠੀਕ ਹੈ।
ਸੋ ਉਹ ਸਾਨੂੰ ਸਿੱਖਿਆ ਉੱਥੋਂ ਆ। ਤੇ ਐਦਾਂ ਹੀ ਇਹਨੂੰ ਕਾੜ ਕੇ ਇਹਨੂੰ ਦਹੀਂ ਬਣਾ ਕੇ ਇਹਦਾ ਫਿਰ ਘਿਓ ਬਣਾਉਂਦੇ ਆ ਅਸੀਂ ਹੌਲੀ ਹੌਲੀ। ਆਹ ਹਾਰੇ ਤੇ ਆਹ ਹੈਗਾ ਘੀ
ਜੀ।
ਤੇ
ਇਹ ਪੈਕਿੰਗ ਵਗੈਰਾ ਸਾਰੀ ਆਪਾਂ ਇੱਥੇ ਹੀ ਕਰਦੇ ਆ?
ਇੱਥੇ ਹੀ ਕਰ ਦਈਦੀ ਆ, ਹਾਂ। ਇਹ ਇੰਨਾ ਉਹ ਨਹੀਂ ਹੈ, ਸਾਨੂੰ ਆਪਣੇ ਸ਼ੌਕ ਨਾਲ ਹੀ ਕਰਦੇ ਆ। ਜਿਹੜੀਆਂ ਫੈਮਲੀਆਂ ਸਾਡੇ ਨਾਲ ਜੁੜੀਆਂ ਨੇ, ਇਹਦੇ 'ਚ ਵੀ ਇਹ ਦਿੱਤਾ ਹੋਇਆ ਆਰਟੀਸ਼ਨ ਮੇਡ ਆ, ਵੀ ਇਹ ਤਰੀਕੇ ਨਾਲ ਅੱਜ ਕੱਲ੍ਹ ਬਣਦਾ ਨਹੀਂ, ਇਹ ਫੈਕਟਰੀਆਂ 'ਚ ਨਹੀਂ ਬਣਦਾ ਹੈਗਾ।
ਠੀਕ ਹੈ।
ਇਹਦੇ ਨਾਲ ਆਇਆ ਵੀ ਥੋੜ੍ਹੀ ਬਹੁਤੀ ਲੋਕਲ ਲੇਬਰ ਨੂੰ ਨੌਕਰੀਆਂ ਮਿਲੀਆਂ ਹੋਈਆਂ 10-12 ਬੰਦਿਆਂ ਨੂੰ।
ਓਕੇ ਜੀ, ਓਕੇ।
ਹਨਾ।
ਨਾਲੇ ਉਹਨਾਂ ਦਾ ਸਰਕਲ ਚੱਲੀ ਜਾਂਦਾ, ਨਾਲ ਆਪਣਾ ਸ਼ੌਂਕ ਪੂਰਾ ਹੋਈ ਜਾਂਦਾ।
ਆਪਣਾ, ਹਾਂਜੀ।
ਤੇ ਇਹ ਨੰਬਰ ਹੈ ਜੀ, ਕੰਟੈਕਟ ਨੰਬਰ ਇਹਨਾਂ ਦਾ। ਸੋ ਕੀ ਚਾਹੀਦਾ ਹੋਵੇ, ਜੇ ਕੁਝ ਵੀ ਬਾਕੀ ਜਾਣਕਾਰੀ ਵੀ ਲੈਣੀ ਹੋਵੇ, ਨੌਲੇਜ ਇਹਨਾਂ ਨੂੰ ਪੂਰੀ, ਤੇ ਸੰਪਰਕ ਕਰ ਲਿਓ। ਤੇ ਬਹੁਤ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ, ਸਾਰਾ ਫਾਰਮ ਘੁੰਮ ਕੇ ਬਹੁਤ ਵਧੀਆ ਲੱਗਿਆ। ਠੀਕ ਹੈ ਜੀ, ਸ਼ੁਕਰੀਆ ਜੀ।
Thank you, ਸ਼ੁਕਰੀਆ।